ਭਾਬੀ, ਭਾਬੀ, ਚਾਹ ਲੈ ਆਓ।
ਹਾਂ, ਤੂੰ ਤਾਂ ਚਾਹ ਲੈਣ ਆ ਗਿਆ ਤੇ ਤੇਰਾ ਵੀਰਾ ਨਹੀਂ ਆਇਆ ਨਾਲ?
ਉਹਨਾਂ ਨੇ ਤੇ ਚਾਹ ਦਾ ਕਿਹਾ ਮੈਨੂੰ, ਖੇਤੋਂ ਭੇਜਤਾ ਮੈਨੂੰ।
ਅੱਛਾ,
ਮੈਨੂੰ ਆਂਹਦਾ ਤੂੰ ਚਾਹ ਲਿਆ ਤੇ ਮੈਂ ਕਰਦਾ ਕੰਮ।
ਓਹੋ, ਮੈਂ ਉਹਨੂੰ ਫੋਨ ਕਰੀ ਨੀ ਤੇਰੇ ਵੀਰੇ ਨੂੰ, ਮੇਰੇ ਡੈਡੀ ਹੋਰੇ ਆਏ ਬੈਠੇ ਆ, ਉਹ ਉਡੀਕੀ ਜਾਂਦੇ ਆ। ਮੈਨੂੰ ਤਾਂ ਐਂ ਸੀ ਉਹ ਆਊਗਾ ਤੇ ਤੂੰ ਆ ਗਿਆ ਲੈ ਚਾਹ ਲੈਣ।
ਉਹਨਾਂ ਨੇ ਮੈਨੂੰ ਆਖਤਾ, ਉਹਨਾਂ ਨੇ ਫੋਨ ਨਹੀਂ ਚੱਕਿਆ ਹੁਣ।
ਅੱਛਾ, ਹੁਣ ਫਿਰ ਹੁਣ ਕਿਉਂ ਨਹੀਂ ਉੱਥੇ ਖੇਤ ਸੀਗਾ ਤੇਰਾ ਵੀਰਾ?
ਹਾਂਜੀ, ਖੇਤ ਸੀਗਾ, ਮੇਰਾ ਵੀ ਨਹੀਂ ਚੱਕਿਆ, ਮੈਂ ਲਾਇਆ ਸੀ।
ਅੱਛਾ, ਹੁਣ ਤੂੰ ਚਾਹ ਲੈ ਕੇ ਆਈ, ਤੂੰ ਚਾਹ ਲੈ ਖੇਤ ਹੀ ਜਾਏਂਗਾ?
ਹਾਂਜੀ ਹਾਂਜੀ।
ਚਲ ਐਂ ਕਰੀ, ਮੇਰੇ ਗੱਲ ਸੁਣ, ਨਾਲ ਤਾਂ ਚਾਹ ਲੈ ਖੇਤ ਜਾਏਂਗਾ, ਉੱਥੇ ਨਾਲ ਤਾਂ ਵੀਰ ਨੂੰ ਕਹਿ ਦੀ ਕਿ ਭਾਬੀ ਫੋਨ ਕਰਦੀ ਆ, ਫੋਨ ਚੱਕ ਲੈ, ਘਰੇ ਵਗ ਜਾ। ਕਹਿ ਸੱਚ, ਤੇਰੀ ਭੈਣ ਦੇ ਵਿਆਹ 'ਚ ਮਹੀਨਾ ਰਹਿ ਗਿਆ ਮੈਨੂੰ ਲੱਗਦਾ ਹਨਾ, ਤੇਰੇ ਵੀਰ ਨੇ ਪੈਸਿਆਂ ਦੀ ਗੱਲ ਹੋ ਗਈ ਸੀ?
ਵੀਰੇ ਨਾਲ ਮੇਰੀ ਗੱਲ ਹੋ ਗਈ ਭਾਬੀ, ਉਹ ਕਹਿੰਦਾ ਮੈਂ ਸਾਰਾ ਖਰਚਾ ਆਪ ਚੱਕੂੰਗਾ।
ਅੱਛਾ, ਚੱਲ ਵਧੀਆ ਨਾ। ਨਾਲੇ ਐਂ ਕਰੀ, ਨਾਲ ਤੇਰੀ ਭੈਣ ਨੂੰ ਨਾਲ ਤੇਰੀ ਮੰਮੀ ਨੂੰ ਸਾਡੇ ਕੋਲ ਭੇਜੀ, ਸਾਡੇ ਕੋਲ ਜਿਹੜੇ ਵੀ ਸੂਟ ਪਏ ਹੋਏ ਜਾਂ ਹੋਰ ਵੀ ਅਸੀਂ ਬਾਜ਼ਾਰੋਂ ਨਾ ਸੂਟ ਲੈ ਕੇ ਦੇ ਦਾਂਗੇ ਤੁਹਾਨੂੰ, ਹੁਣ ਚਾਹੀਦੇ ਹੋਣੇ ਆ ਨਾ ਵਿਆਹ 'ਚ।
ਹਾਂ ਭੈਣੇ, ਧੰਨਵਾਦ ਤੁਹਾਡਾ, ਕੋਈ ਨਹੀਂ, ਮਿਹਰਬਾਨੀ ਬਹੁਤ ਬਹੁਤ, ਇੰਨਾ ਕਰਦੇ ਹੋ ਸਾਡਾ।
ਲੈ ਮਿਹਰਬਾਨੀ ਕਿਹੜੀ ਗੱਲ ਹੈ, ਤੁਸੀਂ ਵੀ ਤਾਂ ਸਾਡਾ ਕਿੰਨਾ ਕਰਦੇ ਹੋ, ਹੁਣ ਤੱਕ ਲੈ ਸਾਡਾ ਹੁਣ ਤੱਕ ਖੜੇ ਹੋ ਤੁਸੀਂ, ਹਰ ਕੰਮ 'ਚ ਸਾਡੇ ਨਾਲ ਹੁੰਦੇ ਹੋ। ਤੇਰੀ ਮੰਮੀ ਵੀ ਜਦੋਂ ਤੁਸੀਂ ਬੁਲਾ ਲਗੇ ਉਹਦੀ ਆ ਜਾਂਦੀ ਆ, ਸਾਡਾ ਫਰਜ਼ ਬਣਦਾ ਵੀ ਅਸੀਂ ਵੀ ਤੁਹਾਡੇ ਨਾਲ ਖੜੀਏ।
ਨਹੀਂ, ਉਹ ਤਾਂ ਹੀ ਫਿਰ ਆਪ- ਉਹ ਤਾਂ ਪਤਾ ਹੀ ਹੁੰਦਾ ਨਹੀਂ, ਘਰ ਵਰਗੀ ਗੱਲ ਹੀ ਬਣ ਜਾਂਦੀ ਜੇ ਲੱਗਿਆ ਹੋਵੇ।
ਹਾਂ ਹਾਂ, ਚਲ ਕੋਈ ਮੈਂ ਤੈਨੂੰ ਚਾਹ ਫੜਾਉਣੀ, ਖੜ ਜਾ ਚੰਗਾ।
ਹਾਂਜੀ।
ਹਾਂ, ਬਣੀ ਪਈ ਹੈ ਚਾਹ।
ਚੰਗਾ ਪੁੱਤ,
ਚੰਗਾ ਮਾਂ,
ਮੇਰੀ ਗੱਲ ਸੁਣ, ਜਿਹੜੀ ਗੱਲ ਮੈਂ ਤੈਨੂੰ ਸਮਝਾਈ ਹੈ ਨਾ, ਉਸ ਗੱਲ ਤੇ ਕਾਇਮ ਰਹੀਂ, ਠੀਕ ਹੈ ਨਾ? ਹਾਂ,
ਮੈਨੂੰ ਤੁਹਾਡੀ ਸਾਰੀ ਗੱਲ ਸਮਝ ਆ ਗਈ ਡੈਡੀ, ਤੇ ਹੁਣ ਮੈਨੂੰ ਵੀ ਲੱਗ ਰਿਹਾ ਕਿ ਮੈਨੂੰ ਸੋਚਣਾ ਚਾਹੀਦਾ ਇਹਦੇ ਬਾਰੇ।
ਚੰਗੀ ਗੱਲ ਆ ਪੁੱਤ, ਜਿਵੇਂ ਤੇਰਾ ਡੈਡੀ ਕਰ ਰਿਹਾ ਉਵੇਂ ਕਰੀ ਹੁਣ।
ਹਾਂ ਮੰਮੀ, ਹੁਣ ਜਿਵੇਂ ਮੈਨੂੰ ਬਾਪੂ ਕਹੂਗਾ ਨਾ, ਬਸ ਮੈਂ ਉਵੇਂ ਕਰੂੰਗੀ ਤੇ ਉਵੇਂ ਚੱਲੂੰਗੀ।
ਚੱਲ ਠੀਕ ਆ ਪੁੱਤ, ਹੁਣ ਤੂੰ ਸਾਨੂੰ ਜਾਣ ਦੇ, ਹਨਾ?
ਹੋਰ
ਲੈ ਫੜਾ।
ਠੀਕ ਹੈ, ਠੀਕ ਹੈ,
ਚੰਗਾ ਪੁੱਤ, ਆਪਦਾ ਧਿਆਨ ਰੱਖੀ।
ਕੋਈ ਨਹੀਂ, ਬਾਕੀ ਜਦੋਂ ਵੀ ਤੈਨੂੰ ਲੋੜ ਪਈ ਨਾ, ਤੂੰ ਮੇਰੇ ਨਾਲ ਗੱਲਬਾਤ ਕਰਦੀ ਰਹੀ, ਠੀਕ ਹੈ? ਹਾਂ, ਚਲੋ ਚੱਲ, ਆਪਾਂ ਲੇਟ ਨਾ ਹੋ ਜਾਈਏ, ਬੱਸ ਨਿਕਲ ਜੇ ਕਿਤੇ ਹੋਰ।
ਠੀਕ ਹੈ ਡੈਡੀ। ਚੰਗੋ ਡੈਡੀ। ਡੈਡੀ ਗੱਲ ਤਾਂ ਸਹੀ ਕਰਕੇ ਗਿਆ, ਮੈਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਇਹ ਨਾ ਹੋਵੇ ਕਿਤੇ ਮੈਂ ਕਿਸੇ ਦਾ ਭਲਾ ਕਰਦੀ ਕਰਦੀ ਆਪਦਾ ਹੀ ਨੁਕਸਾਨ ਕਰਾ ਕੇ ਬਹਿ ਜਾ, ਆਪਦੇ ਜਵਾਕਾਂ ਦਾ ਨੁਕਸਾਨ ਕਰਾ ਕੇ ਬਹਿ ਜਾ, ਜਿੰਨਾ ਪਿੱਛੇ ਹੁਣ ਤੱਕ ਸਾਰਾ ਕੁਝ ਮੈਂ ਝੱਲਦੀ ਆਈ ਹਾਂ। ਤੇ ਜੇ ਮੈਂ ਉਹਨਾਂ ਦੇ ਨਾ ਸੋਚਿਆ ਫਿਰ ਕੀ ਬਣੂਗਾ? ਨਹੀਂ, ਡੈਡੀ ਸਹੀ ਕਹਿੰਦੇ ਆ, ਸ਼ੁਕਰ ਆ ਟਾਈਮ ਨਾਲ ਡੈਡੀ ਮੇਰੇ ਮੈਨੂੰ ਮੱਤ ਦੇ ਗਈ।
ਚੱਲ। ਹਾਂ, ਇੱਥੇ ਨੂੰ ਦੇ ਲਾ। ਚੱਲ ਤੂੰ।
ਹੋਰ ਯਾਰ ਟੰਗ ਦੋ ਫਿਰ।
ਇਹਦੀ ਨਾ ਕੱਲ ਨੂੰ ਮੁਕਾ- ਪਹਿਲਾਂ ਚਾਬੀ ਸਹੀ ਕਰਾਈ ਸੀ, ਚੰਗੀ ਭਲੀ ਲੱਗਣਾ, ਹੁਣ ਪਤਾ ਨਹੀਂ ਕੀ ਚੱਕਰ ਪਾਤਾ ਤੂੰ। ਠੀਕ ਤਾਂ ਸੀਗੀ ਸਰ, ਆਹ ਕੀ ਕਰਤਾ ਇਹਨੂੰ ਤੂੰ?
ਕਰਨਾ ਕੀ ਹੈ ਜੀ, ਮਾੜੀ
ਆ ਚਾਬੀਆਂ ਦੋਨੇ ਖਰਾਬ ਆ, ਮਸਾਂ ਲਾਇਆ ਜਿੰਦਾ।
ਮੀਂਹ ਕਰਕੇ ਜਿੰਦਾ ਖਰਾਬ ਹੋ ਰਿਹਾ ਹੈਗਾ, ਮੀਂਹ ਤਾਂ ਪਈ ਜਾਂਦਾ ਉੱਪਰ।
ਮੀਂਹ ਕਰਕੇ। ਗਰਮੀ ਬਹੁਤ ਆ ਗਈ ਅੱਜ ਤਾਂ, ਨਾਲੇ ਮੀਂਹ ਪੈ ਗਿਆ ਤੇ ਨਾਲੇ ਊਂ ਹੋ ਗਿਆ ਹਨਾ।
ਹੋਰ ਜੀ, ਹੋਰ ਕੀ ਜੀ, ਧਰਤੀ ਚ ਪੜਦਾ ਮਾਰਨ ਲੱਗ ਜਾਂਦੀ ਆ।
ਚੱਲ ਤੂੰ ਐਂ ਕਰ,
ਹਾਂਜੀ, ਪਾਣੀ ਲਿਆਵਾਂ ਪਹਿਲਾਂ?
ਪਾਣੀ ਨੂੰ ਤੂੰ ਰਹਿਣ ਦੇ, ਤੂੰ ਨਾ ਚਾਹ ਬਣਾ ਲਾ।
ਅੱਛਾ ਜੀ,
ਵਧੀਆ ਜੀ ਚਾਹ ਬਣਾ ਕੇ ਮੈਂ ਜਾਵਾਂ ਖੇਤ, ਖੇਤ ਵਾਲਾ ਕੰਮ ਕਰਿਆ ਮੈਂ ਪਹਿਲਾਂ।
ਚਾਹ ਤਾਂ ਬਣਾ ਲੈਨੀ ਆ। ਆ ਦੇਖ ਲਓ ਹਨਾ, ਉਹੀ ਮਨਿੰਦਰ ਦੀ ਸੱਸ ਬਦਲ ਗਈ ਮਿੰਟ 'ਚ, ਢਿੱਡ 'ਚ ਉਹਦੇ ਕੁਛ ਹੋਰ ਆ।
ਗੱਲ ਪਤਾ ਕੀ ਹੁੰਦੀ ਹੈ, ਤੈਨੂੰ ਮੈਂ ਗੱਲ ਦੱਸਦਾ,
ਹਾਂ
ਸਮੇਂ ਦੇ ਨਾਲ ਬੰਦੇ ਨੂੰ ਬਦਲਣਾ ਪੈਂਦਾ। ਚੱਲ ਅੱਜ ਜੇ ਆਪਣੀ ਬਦਲੀ ਹੈ, ਆਪਣੀ ਧੀ ਲਈ ਬਦਲੀ ਹੈ ਜਾਂ ਜਿਵੇਂ ਵੀ ਬਦਲੀ ਹੈ, ਜਾਂ ਆਪਦੀ ਧੀ ਲਈ ਬਦਲੀ ਹੈ ਉਹ, ਹੈਨਾ, ਤੇ ਸਮੇਂ ਨੇ ਬਦਲਾ ਲਿਆ ਤਾਂ ਇਹ ਦੇਖ ਲੈ ਵੀ ਇਹ ਬੁੜੀ ਆਪਾਂ ਨੂੰ ਜਿਹੜਾ ਵੜਨ ਨਹੀਂ ਸੀ ਦਿੰਦੀ, ਕਿੱਡਾ ਹੰਕਾਰ ਸੀ ਇਹਨੂੰ।
ਹੂੰ, ਇਹ ਤਾਂ ਪਹਿਲਾਂ ਹੀ ਬਦਲ ਗਈ ਨਾ।
ਅੱਜ ਜਦੋਂ ਧੀ ਬੂਹੇ ਆ ਕੇ ਬੈਠ ਗਈ ਤੇ ਦਿਲ ਕਿਵੇਂ ਬਿਰ ਬਿਰ ਕਰਦੀ ਆਪਦੀਆਂ ਨਾਲ ਉਦੋਂ ਬਣਦਾ।
ਪਤਾ ਲੱਗਦਾ ਫਿਰ ਜਦੋਂ ਆਪਦੀਆਂ ਨਾਲ ਬਣਦੀਆਂ ਨੇ ਉਦੋਂ ਪਤਾ ਲੱਗਦਾ ਹੈ।
ਮੈਂ ਕਿਹਾ ਕੌਣ ਜਾਣਦਾ, ਜਰਾ ਜਮੀ ਕੋਈ ਗੱਲ ਨਹੀਂ ਸੀ ਆਉਣ ਦਿੰਦੀ ਕਿਸੇ ਗੱਲ ਤੇ, ਮੈਨੂੰ ਤਾਂ ਉੱਡ ਕੇ ਰਹਿੰਦੀ ਸੀ, ਇਹ ਤਾਂ ਬੰਦਾ ਬੜੇ ਨਾ
ਨਹੀਂ ਬਗਾਨੀਆਂ ਧੀਆਂ ਨੂੰ ਕੌਣ ਜਾਣਦਾ ਜੀ ਅੱਜ ਕੱਲ। ਹਾਂ, ਮੈਂ ਤਾਂ ਕਹਿੰਦੀ ਆ ਵੀ ਪ੍ਰਮਾਤਮਾ ਇੱਕ ਇੱਕ ਧੀ ਤਾਂ ਸਭ ਦੇ ਘਰੇ ਦੇਵੇ, ਕਿਉਂ ਜਿਹਦੇ ਪੁੱਤ ਹੁੰਦੇ ਨੇ ਫਿਰ ਉਹਨੂੰ ਹੰਕਾਰ ਹੋ ਜਾਂਦਾ ਪੁੱਤਾਂ ਦਾ।
ਸਭ ਦੇ ਘਰੇ ਦੇਵੇ। ਹਾਂ ਚਲੋ ਜੋ ਜਿਵੇਂ ਜਿਹਨੂੰ ਮਨਜ਼ੂਰ ਹੋਇਆ ਉਵੇਂ ਹੋਊਗਾ।
ਹਾਂ, ਇਹ ਤਾਂ ਹੈ ਜੀ।
ਮੈਂ ਤਾਂ ਨਾ ਮੇਰੀ ਗੱਲ ਸੁਣ, ਆ ਪੁੱਠੀ ਕਹਾਣੀ ਜੀ ਪਾਈ ਜਾਂਦੀ ਆ ਉਹ ਵੀ ਇੱਕ ਜ਼ਮੀਨ ਦੇ ਦਾਂਗੇ, ਵੀ ਗੱਲ ਬਣਦੀ ਹੈ ਗੱਲ ਇਹ ਭਲਾ?
ਹਾਂ, ਜ਼ਮੀਨ ਦੇ ਇਹ ਗੱਲ ਬਣਦੀ ਆ।
ਹੁਣ ਮੈਂ ਤਾਂ ਬਿੰਗ ਟੇਢ ਪਾ ਕੇ ਨਾ ਕਿਹੜਾ ਮਨਿੰਦਰ ਦੇ ਕੰਨ ਪਾ ਕੇ ਆਇਆ ਗੱਲ ਵੀ ਭਾਈ ਦੇਖੀ ਕਿਤੇ ਅੱਜ ਤੇਰੇ ਕੋਲ ਵੀਹ ਕਿੱਲੇ ਜਾਂਦੇ, ਕੱਲ ਨੂੰ ਇਹ ਕਿਤੇ ਹੋਰ ਫੂਕ ਦੂਗੀ।
ਨਾਲੇ ਆ ਤਾਂ ਤੁਸੀਂ ਵਧੀਆ ਕਰਿਆ ਉਹਨੂੰ ਸੁਣਾਈ ਕਰਤੀ ਬੁੜੀ ਨੂੰ, ਵੀ ਕਿਤੇ ਧੀਆਂ ਲਿਜਾਂਦੀਆਂ ਸੋਹਣੀਆਂ ਲੱਗਦੀਆਂ ਜ਼ਮੀਨਾਂ ਜਾਇਦਾਦਾਂ।
ਹਾਂ ਹੋਰ ਲੈ ਕੇ ਜਾਂਦੀ ਚੰਗੀਆਂ ਲੱਗਦੀਆਂ ਨੇ ਕੱਲ ਨੂੰ।
ਹਾਂ ਨਾ ਵੀ ਕਿੱਥੇ ਲੱਗਦੀਆਂ ਨੇ, ਤੁਸੀਂ ਮੈਨੂੰ ਇਹ ਦੇਖ ਲਓ, ਮੈਂ ਕੀ ਲਿਆਈ ਸੀਗੀ ਪੇਕਿਆਂ ਤੋਂ।
ਹਾਂ ਉਹ ਕੋਈ ਲੈ ਕੇ ਨਹੀਂ ਆਇਆ ਅੱਜ ਤੱਕ, ਮੇਰੀ ਮਾਂ ਨਹੀਂ ਲੈ ਕੇ ਆਈ ਸੀ, ਮੇਰੀ ਦਾਦੀ ਨਹੀਂ ਸੀ ਲੈ ਕੇ ਆਈ, ਮੇਰੀਆਂ ਭੂਆ ਨਹੀਂ ਲੈ ਕੇ ਗਈਆਂ, ਮੇਰੀਆਂ ਭੈਣਾਂ ਨਹੀਂ ਲੈ ਕੇ ਗਈਆਂ।
ਹਾਂ ਜੀ ਹਾਂ, ਤਾਂ ਹੀ ਤਾਂ ਕਹਿੰਦੇ ਆ, ਉਹੀ ਤਾਂ ਗੱਲ ਹੈ ਜੀ। ਮੂਰਖ ਤਾਂ ਕਰਦੀ ਹੈਗੀ ਬੁੜੀ ਤਾਂ,
ਐਵੇਂ ਬਸ। ਓਏ ਇਹ ਬੁੜੀ ਨੂੰ ਚਾ- ਸਾਰੀ ਮਲਕਲ ਨਹੀਂ ਆ ਸਕਦੀ।
ਇਹਨੂੰ ਕਿੱਥੇ ਆਉਂਦੀ ਹੈ ਜੀ।
ਇਹਨੇ ਜੇ ਪਹਿਲਾਂ ਚੱਜ ਦੇ ਕੰਮ ਕੀਤੇ ਹੁਣ, ਨਾਲੇ ਕਿਹੜਾ ਇਹਦੇ ਕੋਈ ਆਏ ਆ ਵੀ ਖਾਨਦਾਨੀ ਹੈਗੀ ਆ ਵੀ ਜਾਂ ਉਹਦਾ ਉਹ ਹੋ ਜਾਊਗਾ।
ਉਹੀ ਤਾਂ ਗੱਲ ਹੈ ਜੀ।
ਹੂੰ
ਗਾਹਾਂ ਤਿੰਨ ਪੋਤੀਆਂ ਬੈਠੀਆਂ ਨੇ, ਉਹਨਾਂ ਦੀ ਸੋਚ ਕਰ ਲੈ ਵੀ ਉਹ ਵੀ ਕਦੇ ਮੁਟਿਆਰ ਹੋਣਗੀਆਂ, ਆਪਦੇ ਪੋਤੇ ਬਾਰੇ ਸੋਚ ਲੈਂਦੀ, ਕੱਲੇ ਧੀ ਨੂੰ ਇਹ ਲਟਾਈ ਜਾਣਾ ਘਰ।
ਉਹਨਾਂ ਦਾ ਨਹੀਂ। ਹਾਂ ਉਹੀ ਤੇ ਗੱਲ ਹੈ, ਉਸੇ ਨੂੰ ਤਾਂ ਨੀ ਲਟਾਈ ਜਾਣਾ, ਅੱਜ ਧੀ ਨੂੰ ਲਾ, ਅਗਲਾ ਉੱਥੋਂ ਖਾਵੇ। ਲੈ ਆ ਚਾਬੀ ਜੀ ਬਲਟਾ ਕੇ ਲਿਆਉਂਗਾ ਮੈਂ ਹੁਣ।
ਉਹੀ ਤਾਂ ਗੱਲ ਹੈ ਜੀ। ਕੋਈ ਨਾ ਜੀ, ਮੈਂ ਅੰਦਰੇ ਰੱਖ ਦਿੰਨੀ ਆ,
ਬਣਾ, ਮੈਂ ਬਾਥਰੂਮ ਜਾਇਆ ਮਾੜਾ ਜਿਹਾ ਤੇ ਤੂੰ ਅਹ, ਬਣਾ ਚਾਹ ਦੀ ਘੁੱਟ, ਪਾ, ਹਵਾ ਸੋਹਣੀ ਚੱਲ ਪਈ ਹੁਣ, ਬਣਾ ਫਿਰ ਫਟਾ।
ਬਣਾਉਣੀ ਆ ਜੀ, ਬਣਾਉਣੀ ਆ ਜੀ, ਬਣਾਉਣੀ।
ਮਹਿੰਦਰ।
ਕੀ ਕਰਦੇ ਸੀ?
ਕੱਪੜੇ ਸੁੱਕਣੇ ਪਾਈ ਜਾਂਦੇ ਆ, ਕਰਨਾ ਕੀ ਆ?
ਕੀ ਹੋ ਗਿਆ ਐਨੇ ਫੋਨ ਲਾਏ?
ਤੇ ਤੁਸੀਂ ਕਿਹੜਾ ਫੋਨ ਚੱਕ ਕੇ ਫਿਰ ਗੱਲ ਕਰ ਲਈ ਜਾਂ ਗੱਲ ਸੁਣ ਲਈ ਮੇਰੀ?
ਕਿਵੇਂ?
ਡੈਡੀ ਹੋਰੇ ਆ ਕੇ ਵਗ ਗਏ, ਕਦੋਂ ਕਿੰਨਾ ਟਾਈਮ ਬੈਠੇ ਰਹੇ ਹੋ ਵੀ ਲਾਡੀ ਆ ਰਿਹਾ ਆ ਰਿਹਾ, ਮੈਂ ਵੀ ਕਰੀ ਗਈ ਆ ਗਿਆ ਆ ਗਿਆ। ਨਾਲ ਮੈਂ ਸੁਨੇਹਾ ਭੇਜਿਆ ਸੀਗਾ,
ਓਏ ਤੈਨੂੰ ਵੀ ਪਤਾ ਮੈਂ ਕੰਮ 'ਚ ਸੀਗਾ, ਬਿਠਾ ਲੈਂਦੀ ਚਾਰ ਮਿੰਟ, ਫਿਰ ਕਿੱਡੀ ਗੱਲ ਸੀ।
ਪੂਰਾ ਚਾਰ ਪੰਜ ਘੰਟੇ ਬੈਠੇ ਰੋਟੀ ਵੀ ਖਾ ਕੇ ਗਏ ਆ, ਤੁਸੀਂ ਨਹੀਂ ਆਏ, ਨਾ ਤੁਸੀਂ ਮੇਰਾ ਫੋਨ ਚੱਕਿਆ। ਅੱਛਾ ਫੋਨ ਚੱਕਿਆ ਤਾਂ ਮੇਰੀ ਗੱਲ ਨਹੀਂ ਸੁਣੀ ਚੱਜ ਨਾਲ, ਆ ਗਿਆ ਆ ਗਿਆ ਆ ਗਿਆ।
ਉਹ ਤਾਂ ਫਿਰ ਕੀ ਗੱਲ ਹੋ ਗਿਆ,
ਮੈਂ ਰਮਣੇ ਦੇ ਹੱਥ ਵੀ ਆ ਭੇਜਿਆ ਸੀ ਸੁਨੇਹਾ।
ਆਇਆ ਸੀਗਾ ਉਹ ਫਿਰ ਤਾਂ ਫਿਰ ਹੁਣ ਮੈਂ ਕਹੀ ਤਾਂ ਹੈ ਨਾ ਵੀ ਕੰਮ 'ਚ ਸੀਗਾ, ਦੱਸਿਆ ਮੈਨੂੰ ਨੇ ਸਾਰਾ ਕੁਝ ਵੀ ਐਂ ਕਰਕੇ ਵੀ ਜਾ ਵੜਾ ਘਰੇ।
ਹਾਂ ਚਾਹ ਲੈ ਕੇ ਗਿਆ ਉਹ।
ਹੁਣ ਜਦੋਂ ਨਹੀਂ ਆਇਆ ਗਿਆ ਮੈਂ ਦੱਸ ਕੀ ਕਰਾਂ, ਕਈ ਕੰਮ ਦੇ ਵਿੱਚ ਸੀਗਾ।
ਕਿਉਂ ਐਵੇਂ ਕੀ ਹੋ ਗਿਆ ਸੀਗਾ?
ਠੀਕ ਹੈ, ਕੋਈ ਗੱਲ ਨਹੀਂ, ਫਿਕਰ ਨਾ ਕਰਿਆ ਕਰ,
ਕੋਈ ਗੱਲ ਵੀ ਕਰਨੀ ਹੁੰਦੀ ਹੈ ਡੈਡੀ ਨੇ ਤੁਹਾਡੇ ਨਾਲ।
ਮੈਂ ਫੋਨ ਤੇ ਕਰ ਲੈਣਾ ਗੱਲ। ਦੱਸੋ ਕੀ ਗੱਲ ਹੋਈ?
ਹਾਂ ਫੋਨ ਤੇ ਗੱਲ ਕਰ ਲੈਣੇ, ਉਹ ਤਾਂ ਇੰਨੀ ਦੂਰੋਂ ਚੱਲ ਕੇ ਆਏ, ਤੁਸੀਂ ਜਾ ਕੇ ਫੋਨ ਤੇ ਗੱਲ ਕਰੋਗੇ।
ਹੱਕ ਬਣਦਾ ਸੀ ਜਦੋਂ ਉਹਨਾਂ ਕੋਲੇ ਫੋਨ ਸੀਗਾ, ਫੋਨ ਲਾ ਕੇ ਪੁੱਛ ਲੈਂਦੇ ਵੀ ਪੁੱਤਰ ਘਰੇ ਆ ਤੂੰ ਘਰੇ ਨਹੀਂ।
ਅੱਛਾ ਹੁਣ ਤੁਹਾਨੂੰ ਫੋਨ ਲਾ ਕੇ ਫੇਰ ਆਇਆ ਕਰਨਾ, ਉਹ ਆ ਨਹੀਂ ਸਕਦੇ ਧੀ ਕੋਲ ਸੰਧਾਰਾ ਦੇਣ ਆਏ ਸੀ ਉਹ ਤਾਂ ਮੈਨੂੰ।
ਤੇ ਫਿਰ ਵਧੀਆ ਗੱਲ ਆ, ਸੰਧਾਰਾ ਤੈਨੂੰ ਦੇਣਾ ਸੀ, ਮੈਨੂੰ ਥੋੜੀ ਦੇਣਾ ਸੀਗਾ।
ਫਿਰ ਤੁਹਾਨੂੰ ਤਾਂ ਮਿਲ ਕੇ ਜਾਣੇ, ਤੁਹਾਡੇ ਨਾਲ ਕੋਈ ਗੱਲ ਕਰਨੀ ਸੀ ਉਹਨਾਂ ਨੇ,
ਮੈਂ ਕਹੀ ਤਾਂ ਜਾਂਦਾ ਵੀ ਮੈਂ ਗੱਲ ਫੋਨ ਤੇ ਕਰ ਲੈਣਾ ਗੱਲ ਤਾਂ।
ਫੋਨ ਉੱਤੇ ਗੱਲ ਕਰਨ ਵਾਲੀ ਹੈ ਹੀ ਨਹੀਂ ਸੀ ਉਹ।
ਕਿਉਂ ਕਾਹਤੋਂ ਨਹੀਂ ਸੀ?
ਹਾਂ ਬਸ ਮੈਨੂੰ ਨਹੀਂ ਪਤਾ ਹੁਣ, ਮੈਂ ਦੱਸਦੀ ਮਾਂ ਨੂੰ ਜਾ ਕੇ ਪੁੱਛ ਲਾਂ, ਮੰਮੀ ਨਾਲ ਗੱਲ ਹੋਈ ਹੋਈ ਹੈ ਸਾਰੀ।
ਓ ਯਾਰ ਤੂੰ ਐਵੇਂ ਨਾ ਲੜਿਆ ਕਰ ਯਾਰ, ਗੇਟ 'ਚ ਹੀ ਕਲੇਸ਼ ਪਾ ਕੇ ਖੜ ਗਈ, ਕੋਈ ਚਾਹ ਨਹੀਂ ਕੋਈ ਪਾਣੀ ਨਹੀਂ।
ਚਾਹ ਪਾਣੀ ਸਾਰਾ ਭੇਜਿਆ ਸੀਗਾ ਉੱਥੇ ਮੈਂ ਤਾਂ।
ਉਹ ਤੈਨੂੰ ਕਹੀ ਜਾਂਦਾ ਕੰਮ ਸੀ, ਨਹੀਂ ਪੀਤਾ ਕਿ ਠੰਡਾ ਹੋ ਗਿਆ ਸੀਗਾ।
ਆਹੋ ਬਸ ਆਹੀ ਹੁੰਦਾ ਤੁਹਾਡਾ, ਮੇਰੇ ਤਾਂ ਜਮੇ ਨਹੀਂ ਆਖੇ ਲੱਗਦੇ ਤੁਸੀਂ, ਨਾ ਮੇਰੀ ਕਿਸੇ ਗੱਲ ਤੇ ਗੌਰ ਕਰਦੇ ਹੋ।
ਕੀ ਨਹੀਂ ਗੌਰ ਕਰਦਾ ਤੇਰੀ ਗੱਲ ਤੇ? ਹੈ
ਬਸ ਕੁਛ ਨਹੀਂ, ਬਸ ਹੁਣ ਜਿਵੇਂ ਡੈਡੀ ਕਹਿਣਗੇ ਹੁਣ ਤੁਸੀਂ ਕਰ ਲਿਓ ਗੱਲ, ਕਰ ਲਿਓ ਡੈਡੀ ਨਾਲ।
ਕਰ ਲਿਓ ਨਾਲੇ ਨਾ ਕਰ ਲਿਓ, ਕੋਈ ਨਹੀਂ ਕਰਦਾ ਮੈਂ, ਚਾਹ ਪਾਣੀ ਪੀ ਲਾ ਫਿਰ ਕਰਦਾ ਗੱਲ ਫੋਨ ਤੇ।
ਹਾਂ ਕਰਦੇ ਹੋ ਗੱਲ ਸਾਰਾ ਦਿਨ ਅੱਕੇ।
ਮੱਚੀ ਰਹਿੰਦੀ ਅੱਜ ਸਾਰਾ ਦਿਨ,
ਹਾਂ ਤੁਸੀਂ ਰਹਿੰਦੇ ਹੋ ਅੱਕੇ ਤਾਂ ਸਾਰਾ ਦਿਨ, ਪਤਾ ਨਹੀਂ ਕੀ ਗੱਲ ਆ, ਆਖੇ ਲੱਗਣੋਂ ਹਟ ਗਏ ਵੀ।
ਸਾਰਾ ਦਿਨ ਮੱਚੀ ਰਹਿੰਦੀ ਆ, ਪਤਾ ਨਹੀਂ ਕਿਉਂ।
ਬੇ ਮੁੰਡਿਆ, ਕੀ ਹੋ ਗਿਆ ਉਰੇ ਆ?
ਹਾਂ ਮਾਂ, ਹੋਣਾ ਕੀ ਹੈਗਾ,
ਕੀ ਬੁੜਬੁੜ ਕਰੀ ਜਾਂਦਾ ਹੈ?
ਕੁਛ ਨਹੀਂ। ਉਹ ਗੇਟ ਤੇ ਖੜੀ ਸੀ, ਤਾਰ ਤੇ ਕੱਪੜੇ ਸੁੱਕਣੇ ਪਾਈ ਜਾਂਦੀ ਆ ਤੇ ਬੋਲਣ ਲੱਗ ਗਈ।
ਹਾਂ ਪੁੱਤ ਮੇਰੀ ਗੱਲ ਸੁਣ, ਨਾ ਸਾਰਾ ਦਿਨ ਐ ਪਾਰਾ ਵਧਾਇਆ ਕਰ, ਨਾਲੇ ਗੇਟ ਤੇ ਖੜ ਕੇ ਬੋਲਦੇ ਲੋਕਾਂ ਨੂੰ ਜਲੂਸ ਦਿਖਾਉਣੇ, ਅਗਲਾ ਕੀ ਕਹੂਗਾ?
ਉਹ ਮੈਂ ਤਾਂ ਹਜੇ ਫਿਰ ਆਇਆ ਹੀ ਸੀ, ਐਵੇਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਬੋਲੀ ਜਾਂਦੀ ਹੈਗੀ ਬਿਨਾਂ ਗੱਲ ਤੋਂ।
ਮਾੜੀ ਮੋਟੀ ਭਾਈ ਸਮਾਈ ਰੱਖਿਆ ਕਰੋ, ਤੁਹਾਡੇ ਦੋਨਾਂ 'ਚ ਹੀ ਸਮਾਈ ਹੈ ਨਹੀਂ। ਜੇ ਇੱਕ ਜਾਣੇ ਨੇ ਗੱਲ ਕਹਿਤੀ ਦੂਜੇ ਨੂੰ ਐ ਹੁੰਦਾ ਵੀ ਛੇਤੀ ਇੱਕ ਦੀਆਂ ਨੂੰ ਚਾਰ ਸੁਣਾਵਾਂ ਮੈਂ।
ਉਹ ਨਹੀਂ ਫਿਰ ਕਿੱਡੀ ਗੱਲ ਸੀ, ਜਿਹਦਾ ਪਿਓ ਆਇਆ ਸੀ ਦੋ ਘੰਟੇ ਬਹਿ ਜਾਂਦਾ, ਪਤਾ ਨਹੀਂ ਵੀ ਕੰਮ ਦੀ ਰੁੱਤ ਤੇ ਇੱਥੇ ਖੇਤ ਕੰਮ ਕਰਦੇ ਹੈਗੇ।
ਅਗਲੀ ਨੇ ਪਤਾ ਤੈਨੂੰ ਕਿੰਨੇ ਫੋਨ ਲਾਏ?
ਹਾਂ
ਤੈਨੂੰ ਵੀਹ ਫੋਨ ਲਾਤੇ ਘੱਟੋ ਘੱਟ ਹੋਣੇ। ਅਗਲਾ ਵੀ ਉਹਦੀ ਕਹਦੇ ਘਰੇ ਲੈ ਭਈ ਅਸੀਂ ਜਾਣਾ ਮੁੰਡੇ ਨੂੰ ਮਿਲ ਕੇ ਜਾਂਦੇ ਆ, ਪ੍ਰਾਹੁਣੇ ਨੂੰ ਮਿਲ ਕੇ ਜਾਂਦੇ ਆ, ਫਿਰ ਉਹਨੂੰ ਗੁੱਸਾ ਆਉਣੇ, ਤੂੰ ਫੋਨ ਤਾਂ ਚੱਕ ਲੈਂਦਾ।
ਫਿਰ ਐਂ ਨੀ ਨਾ ਹੁੰਦਾ ਮਾਂ, ਸੌ ਕੰਮ ਹੁੰਦਾ ਬੰਦੇ ਨੂੰ, ਪਤਾ ਕੀ ਗੱਲ ਹੈ।
ਮੈਂ
ਠੀਕ ਹੈ, ਉਹ ਤਾਂ ਆ ਗਏ ਇੱਥੇ, ਆ ਗਏ ਆਪਦੀ ਮਰਜ਼ੀ, ਜਾਂ ਤਾਂ ਐ ਹੋਵੇ ਪਹਿਲਾਂ ਫੋਨ ਕੀਤਾ ਹੋਵੇ, ਰਾਇਵਾੜੀ ਹੋਵੇ ਵੀ ਭਾਈ ਅਸੀਂ ਅੱਜ ਆਵਾਂਗੇ, ਇੱਕੋ ਦਮ ਆ ਗਏ। ਹੁਣ ਬੰਦੇ ਦਾ ਕੋਈ ਸੌ ਕੰਮ, ਬੰਦਾ ਕੰਮ ਥੋੜੀ ਛੱਡ ਕੇ ਆਊ।
ਪੁੱਤ ਮੇਰੀ ਗੱਲ ਸੁਣ, ਘਰੇ ਸਾਨੂੰ ਕੋਈ ਐਮਰਜੈਂਸੀ ਹੋਵੇ, ਘਰੇ ਕੋਈ ਮਰਦਾ ਹੋਵੇ, ਤੂੰ ਫੋਨ ਨਾ ਚੱਕੇ, ਇਹ ਕੋਈ ਚੰਗੀਆਂ ਗੱਲਾਂ ਥੋੜੀ? ਘੱਟੋ ਘੱਟ ਤੂੰ ਐਂ ਤਾਂ ਸੋਚ ਵੀ ਭਾਈ ਮੇਰੇ ਘਰੋਂ ਇੰਨੇ ਫੋਨ ਆ ਗਏ, ਕਿਉਂ ਆ ਗਏ? ਕੋਈ ਜ਼ਰੂਰੀ ਕੰਮ ਹੋਊ ਤਾਂ ਹੀ ਫੋਨ ਲਾਇਆ ਹੋਊਗਾ।
ਉਹ ਫੋਨ ਤਾਂ ਖੇਤ ਵਾਲੇ ਕੋਠੇ ਦੇ ਵਿੱਚ ਰਹਿ ਗਿਆ, ਠੀਕ ਹੈ, ਤੇ ਮੈਂ ਉੱਥੇ ਉਹਨਾਂ ਦੇ ਕੋਲੇ ਖੜਾ ਸੀਗਾ, ਝੋਨਾ ਲਵਾਈ ਜਾਂਦਾ ਸੀ, ਬਸ ਫਿਰ ਆਈਂ ਫੜ
ਹਾਂ, ਕਾਹਦੇ ਪਿੱਛੇ ਹੁੰਦਾ ਫੋਨ? ਵੀ ਜੇ ਬੰਦਾ ਬਾਹਰ ਅੰਦਰ ਗਿਆ ਤਾਂ ਨਾਲ ਲੈ ਜੇ ਹੈ, ਉਹਨੂੰ ਕਿਤੇ ਧਰ ਦੇਣਾ, ਆਪ ਕਿਤੇ, ਤੇ ਇੱਥੇ ਜੇਬ 'ਚ ਨਹੀਂ ਪੈਂਦਾ ਹੁੰਦਾ, ਅਹ ਦਸ ਤਾਂ ਜੇਬਾਂ ਲਾਈ ਫਿਰਦਾ ਆਪਦੇ।
ਉਹ ਡਿੱਗ ਜਾਂਦਾ ਉੱਥੇ ਫਿਰ ਹੈ, ਫਿਰ ਬਾਅਦ ਚ ਇੱਥੇ ਆਉਣਾ ਨਹੀਂਗਾ, ਫਿਰ ਕੀ ਕਰਾਂਗੇ?
ਹਾਂ, ਚੱਲ ਚੰਗਾ, ਬਸ ਤੁਸੀਂ ਤਾਂ ਘਰੇ ਕਲੇਸ਼ ਰੱਖਣਾ ਹੁੰਦਾ ਹੈਗਾ, ਕਦੇ ਨਹੀਂ ਆਏ ਵੀ ਚਿੱਤ ਸ਼ਾਂਤੀ 'ਚ ਹੋਵੇ।
ਨਹੀਂ ਮੇਰੀ ਗੱਲ ਸੁਣੋ, ਸੰਧਾਰਾ ਲੈ ਕੇ ਆਇਆ ਸੀ, ਕੋਈ ਗੱਲ ਨਹੀਂ, ਸੰਧਾਰਾ ਦੇ ਤਾ ਮਨਿੰਦਰ ਨੂੰ, ਬਸ ਠੀਕ ਹੈ। ਹੋਰ ਕਿਹੜੀ ਜ਼ਰੂਰੀ ਗੱਲ ਸੀ ਜਿਹੜੀ ਪਿੱਛੇ ਕਲੇਸ਼ ਪਾਈ ਬੈਠੀ ਹੈ ਕੀ?
ਪੁੱਤ ਪੁੱਤ ਫੇਰ ਅਗਲੀ ਨੂੰ ਐ ਹੁੰਦਾ ਹੀ ਹੈ ਵੀ ਚੱਲ ਮੇਰਾ ਮਾਂ ਪਿਓ ਆਇਆ ਸੀਗਾ, ਵੀ ਸਾਰਾ ਟੱਬਰ ਉਹਨਾਂ ਨੂੰ ਮਿਲੇ। ਅਗਲੇ ਨੂੰ ਵੀ ਐ ਹੁੰਦਾ ਵੀ ਜੇ ਤਾਂ ਅਸੀਂ ਬਿਨਾਂ ਮਿਲੇ ਵਾਗੇ ਫੇਰ ਅਗਲਾ ਗੁੱਸਾ ਕਰਦਾ ਵੀ ਹਾਂ ਹਾਂ ਤੇਰਾ ਮਾਂ ਪਿਓ ਮੈਨੂੰ ਮਿਲ ਕੇ ਨਹੀਂ ਗਿਆ ਹੈ। ਜੇ ਤੈਨੂੰ ਫੋਨ ਕੀਤੇ ਅਗਲਾ ਤੈਨੂੰ ਡੀਕੀਗਾ, ਭਾਈ ਉਹਨਾਂ ਨੂੰ ਵੀ ਕਵੇਲਾ ਹੁੰਦਾ ਸੀ, ਤੂੰ ਫੋਨ ਨਾ ਚੱਕੇ।
ਚੱਲ ਕੋਈ ਗੱਲ ਨਹੀਂ, ਤੂੰ ਮੈਨੂੰ ਐਂ ਦੱਸ ਵੀ ਮੈਂ ਫੋਨ ਲਾ ਕੇ ਪੁੱਛਾਂ ਕਿ ਘਰੇ ਗੱਲ ਦੱਸ ਕੇ ਗਿਆ ਕੋਈ ਵੀ ਜਿਹੜੀ ਗੱਲ ਕਰਨੀ ਸੀ?
ਚੱਲ ਮੇਰੀ ਗੱਲ ਸੁਣਾ, ਮੈਂ ਤੇਰੇ ਨਾਲ ਉਹੀ ਗੱਲ ਕਰਦੀ ਆ, ਤੇਰੀਆਂ ਗੱਲਾਂ ਚ ਉਲਝ ਗਈ ਸੀ। ਮੈਂ ਹੁਣ ਉਹਨਾਂ ਨੂੰ ਕਹਿਤਾ ਸੀਗਾ, ਕਹਿੰਦੇ ਵੀ ਰਿਸ਼ਤਾ ਭਾਈ ਵਧੀਆ ਹੈਗਾ, ਸੋਹਣਾ ਸੁਨੱਖਾ ਮੁੰਡਾ ਹੈ, ਮਤਲਬ ਸਾਰੀ ਚੀਜ਼ ਦੀ ਪੂਰੀ ਤਸੱਲੀ ਹੈ, ਕੋਈ ਨਸ਼ੇ ਪੱਤੇ ਨੂੰ ਤਾਂ ਕਹਿੰਦਾ ਉਹਨਾਂ ਦੇ ਪਰਿਵਾਰ 'ਚ ਵੀ ਨਹੀਂ ਕੋਈ ਹੱਥ ਲਾਉਂਦਾ ਹੈਗਾ।
ਹੂੰ ਅੱਛਾ
ਹਾਂ, ਤੇ ਬਾਕੀ ਉਹ ਕਹਿੰਦਾ ਭਾਈ ਅਠਾਰਾਂ ਕਿੱਲੇ ਜ਼ਮੀਨ ਦੇ ਆਉਂਦੇ ਆ। ਚੱਲ ਜ਼ਮੀਨ ਤਾਂ ਸੁੱਖ ਨਾਲ ਵਧੀਆ ਹੈਗੀ।
ਵਧੀਆ, ਚੱਲ ਆਪਣੇ ਬਰਾਬਰ ਤਾਂ ਹੈ ਨਹੀਂ ਪਰ ਠੀਕ ਆ।
ਹਾਂ, ਉਹ ਚੱਲ ਪੁੱਤ ਕੋਈ ਨਹੀਂ, ਅਠਾਰਾਂ ਕਿੱਲੇ ਥੋੜੇ ਨਹੀਂ ਹੁੰਦੇ, ਸੁੱਖ ਨਾਲ ਬਥੇਰੀ ਹੈ ਜ਼ਮੀਨ।
ਹਾਂ
ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਭਾਈ ਚੱਲ ਅਗਲੇ ਨਾਲ ਸਾਰੀ ਗੱਲਬਾਤ ਖੋਲ ਲਓ ਤੁਸੀਂ। ਬਾਕੀ ਮੈਂ ਤਾਂ ਮਨਿੰਦਰ ਦੇ ਪਿਓ ਨੂੰ ਇਹ ਗੱਲ ਕਹਿਤੀ ਸੀ, ਮੈਂ ਕਿਹਾ ਦੇਖ ਕੁੜੀ ਕੰਨਿਓ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ।
ਹੂੰ
ਮੈਂ ਕਿਹਾ ਵੀ ਬਾਕੀ ਭਾਈ ਅਸੀਂ ਦੇਣ ਲੈਣ ਕੰਨਿਓ ਅਸੀਂ ਨਹੀਂ ਕਹਾਉਂਦੇ ਹੈਗੇ।
ਹਾਂ ਹਾਂ
ਮੈਂ ਕਿਹਾ ਇਸ ਤਾਂ ਮਾਂ ਪੁੱਤਾਂ ਨੇ ਰਾਏ ਕਰੀ ਹੋਈ ਹੈ ਵੀ ਵੀਹ ਕਿੱਲੇ ਕੁੜੀ ਦੇ ਨਾਂ ਅਸੀਂ ਲਵਾਵਾਂਗੇ।
ਹਾਂ ਬਸ ਠੀਕ ਹੈ। ਹਾਂ
ਹੈਂ, ਅਸੀਂ ਤਾਂ ਮੈਂ ਜਿਹੜੀ ਗੱਲ ਮੂੰਹ ਚੋਂ ਕੱਢੀ ਆ ਉਹ ਪੂਰੀ ਕਰਕੇ ਹਟਾਂਗੇ।
ਹੂੰ
ਬਥੇਰਾ ਜਵਾਕੜੀ ਅੱਗੇ ਤੈਨੂੰ ਪਤਾ ਹੀ ਹੈ ਕਿਹੜੇ ਹਾਲੀ ਘਰੋਂ ਤੁਰੀ ਆ ਉੱਥੋਂ। ਹੈਂ, ਹਾਂ
ਆਹੋ, ਨਾਲੇ ਨਾਲੇ ਮਨਿੰਦਰ ਦੇ ਬਾਪੂ ਨੂੰ ਐਂ ਕਹਿਣਾ ਸੀਗਾ ਵੀ ਕੋਈ ਓਲਾ ਤਾਂ ਰੱਖੇ ਨਾ, ਜਿਵੇਂ ਵਿਚੋਲੇ ਨੇ ਪਹਿਲਾਂ ਓਲਾ ਰੱਖ ਲਿਆ ਸੀਗਾ, ਠੀਕ ਆ, ਪਹਿਲਾਂ ਜਿਹੜੇ ਰਿਸ਼ਤਾ ਦੇਖਣ ਆਏ ਸੀਗੇ, ਬਾਅਦ ਚ ਪਤਾ ਕੀ ਆ ਮਾਂ, ਹੁਣ ਗੱਲ ਕਰਨ ਵਾਲਾ ਤਾਂ ਕਰ ਹੀ ਦਿੰਦਾ। ਜਿਹੜੇ ਬੰਦੇ ਨੂੰ ਆਏ ਆ ਵੀ ਇਹਨਾਂ ਦੀ ਕੋਈ ਦਾ ਰਿਸ਼ਤਾ ਪੂਰ ਨਾ ਚੜੇ, ਠੀਕ ਆ, ਉਹ ਬੰਦੇ ਗੱਲਾਂ ਕਰਨਗੇ, ਉਹ ਹਟਦੇ ਹੈ ਨਹੀਂਗੇ। ਵੀ ਗੱਲ ਅਗਲਿਆਂ ਦੇ ਕੰਨੀ ਪਹਿਲਾਂ ਪਈ ਹੋਈ, ਪਹਿਲਾਂ ਵਿਆਹ ਹੋਇਆ ਸੀਗਾ, ਠੀਕ ਹੈ, ਵੀ ਬਈ ਇੰਨਾ ਟਾਈਮ ਉੱਥੇ ਰਹੀ ਆ, ਵੀ ਉਹ ਗੱਲ ਦੀ ਪਹਿਲਾਂ ਵੀ ਬਈ ਖੋਲ ਖਲਾਈ ਕਰ ਲੈਣ।
ਉਹ ਤਾਂ ਪਤਾ ਹੀ ਹੈ। ਹੂੰ, ਨਹੀਂ ਉਹ ਉਹ ਤਾਂ ਪੁੱਤ ਅਗਲੇ ਨੇ ਸਾਰੀ ਗੱਲ ਦੱਸੀ, ਉਹਨੂੰ ਵੀ ਪਤਾ ਹੀ ਹੈ ਸਿਆਣੇ ਬੰਦੇ ਨੂੰ, ਹੁਣ ਉਹ ਕੋਈ ਨਿਆਣਾ ਤਾਂ ਹੈ ਨਹੀਂ ਤੇ ਇਹ ਗੱਲਾਂ ਲੁਕੀਆਂ ਛਿਪੀਆਂ ਵੀ ਨਹੀਂ ਰਹਿੰਦੀਆਂ ਹੁੰਦੀਆਂ।
ਹੂੰ
ਉਹ ਕਹਿੰਦਾ ਮੈਂ ਸਾਰੀ ਗੱਲ ਕਰ ਲਈ, ਅਗਲੇ ਨੇ ਦੱਸਤਾ ਵੀ ਭਾਈ ਕੁੜੀ 'ਚ ਕੋਈ ਨੁਕਸ ਨਹੀਂ ਸੀਗਾ, ਵੀ ਆਹ ਗੱਲ ਦਾ ਰੌਲਾ ਸੀ, ਆਹ ਗੱਲ ਤੋਂ ਅਗਲੇ ਦਾ ਉੱਥੋਂ ਛੁੱਟ ਛਟਾ ਹੋਇਆਗਾ।
ਹੂੰ ਹੂੰ ਮੰਨ ਗਏ ਫਿਰ?
ਠੀਕ ਹੈ। ਹਾਂ, ਉਹ ਕਹਿੰਦੇ ਵੀ ਸਾਨੂੰ ਕੋਈ ਉਹ ਨਹੀਂ ਹੈਗਾ।
ਚੱਲ ਸ਼ੁਕਰ ਹੈ।
ਤੇ ਬਾਕੀ ਚੱਲ ਹੁਣ ਮੈਂ ਤਾਂ ਐ ਕਿਹਾ ਮਨਿੰਦਰ ਨੂੰ, ਮਹਾ ਭਾਈ ਉਹਦੇ ਪਿਓ ਨੂੰ ਛੇਤੀ ਕਹੇ ਤੂੰ ਵੀ ਉਹਨਾਂ ਤੋਂ ਦਿਨ ਵਾਰ ਲਵੇ ਵੀ ਆਪਾਂ ਘਰ-ਬਾਰ ਦੇਖ ਕੇ ਆਈਏ।
ਹੂੰ
ਮਨਿੰਦਰ ਤਾਂ ਕਹਿੰਦੀ ਮੰਮੀ ਹੁਣ ਮੇਰੇ ਡੈਡੀ ਦੇਖ ਆਇਆ ਘਰ-ਬਾਰ ਸਾਰਾ ਕੁਝ, ਕਹਿੰਦੀ ਤੁਹਾਨੂੰ ਕੀ ਲੋੜ ਹੈ?
ਹੂੰ
ਮੈਂ ਕਿਹਾ ਪੁੱਤ ਨਹੀਂ, ਅਗਲੇ ਨੂੰ ਵੀ ਐ ਹੁੰਦਾ ਵੀ ਸਾਵਾਂ ਬੰਦਾ ਤਾਂ ਆ ਕੇ ਮੱਥੇ ਵੀ ਨਹੀਂ ਲੱਗਿਆ ਸਾਡੇ ਹੈ, ਕਿਹੜਾ ਹੁਣ ਆਪਣਾ ਹੱਕ ਬਣਦਾ ਹੀ ਹੈ।
ਹੂੰ ਹੂੰ ਹੂੰ
ਚੱਲ ਜੇ ਆਪਾਂ ਨੂੰ ਘਰ-ਬਾਰ ਭਾਈ ਵਧੀਆ ਜੱਚ ਗਿਆ ਤੇ ਫੇਰ ਬਸ ਆਪਾਂ ਕੋਈ ਦਿਨ ਕਢਾ ਕੇ ਕੁੜੀ ਨੂੰ ਭਾਈ ਘਰੇ ਤੋਰਦੀ ਕਰਾਂਗੇ।
ਪਹਿਲਾਂ ਕਿਹਾ ਆਪਾਂ ਕੱਲ ਨੂੰ ਜਾ ਕੇ ਘਰ ਬਾਰ ਦੇਖ ਕੇ ਆਉਣੇ ਆ, ਠੀਕ ਹੈ।
ਹਾਂ,
ਤੇ ਜੀਤੀ ਨੂੰ ਤਾਂ ਨੀ ਦੱਸਿਆ ਕੁਝ?
ਨਾ ਜੀਤੀ ਨੂੰ ਤਾਂ ਚੱਲ ਮੈਂ ਕੀ ਦੱਸਣਾ ਹੈਗਾ, ਹੁਣ ਜੀਤੀ ਤੋਂ ਕੋਈ ਲੁੱਕ ਵੀ ਨਹੀਂ ਰਹਿੰਦਾ, ਉਹਦੇ ਨਾਲ ਤੂੰ ਕਰ ਲੈ ਗੱਲ।
ਕੋਈ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ। ਹਾਂ, ਮੈਂ ਕਰਦਾ ਉਹਦੇ ਨਾਲ ਗੱਲ ਜਾ ਕੇ।
ਤੇ
ਪਤਾ ਕੀ ਹੈ ਮਾਂ, ਠੀਕ ਹੈ ਵੀ ਆਖਰ ਨੂੰ ਹੁਣ ਵਿਆਹ ਤਾਂ ਕਰਨਾ ਹੀ ਹੈ, ਪਰ ਗੱਲ ਕੀ ਹੈ ਵੀ ਇਹਨੂੰ ਸਾਰਾ ਕੁਝ ਦੱਸ ਕੇ, ਇਹਨੂੰ ਸਾਰਾ ਕੁਝ ਪੁੱਛ ਕੇ, ਠੀਕ ਹੈ, ਇਹਦੀ ਮਰਜ਼ੀ ਨਾਲ ਕਰਾਂਗੇ, ਵੀ ਕੱਲ ਨੂੰ ਇਹ ਐਂ ਨਾ ਕਹੇ ਵੀ ਮੇਰੇ ਭਰਾ ਤੇ ਮੇਰੀ ਮਾਂ ਦੇ ਹੁੰਦੇ ਹੋਏ ਮੇਰੇ ਨਾਲ ਧੱਕਾ ਹੋ ਗਿਆ।
ਉਹੀ ਤਾਂ ਹੈ। ਹਾਂ, ਨਾ ਪੁੱਤ, ਹੁਣ ਉਹ ਤਾਂ ਆਪਾਂ ਨੂੰ ਵੀ ਪਤਾ ਹੀ ਹੈ, ਉਹਨੇ ਬਥੇਰੇ ਦੁੱਖ ਦੇਖ ਲਏ ਜਵਾਕੜੀ ਨੇ।
ਹੈਂ। ਹਾਂ,
ਹੁਣ ਤਾਂ ਚੱਲ ਜਿਵੇਂ ਕਹੂਗੀ ਆਪਾਂ ਉਵੇਂ ਹੀ ਕਰਾਂਗੇ।
ਹੋਰ ਕੀ ਹੈ,
ਬਸ ਮੇਰਾ ਪੁੱਤ ਬਣ ਕੇ ਨਾ ਤੂੰ ਘਰੇ ਸਮਾਈ ਰੱਖਿਆ ਕਰ। ਸਾਰਾ ਦਿਨ ਤਾਂ ਅਗਲੀ ਨੂੰ ਐ ਹੁੰਦਾ ਮੈਂ ਘਰੇ ਧੰਦਾ ਕਰਦੀ ਆਂ, ਫਿਰ ਜਦੋਂ ਬਾਹਰੋਂ ਤੂੰ ਆਉਣਾ ਹੈਗਾ ਅੱਕਿਆ ਥੱਕਿਆ, ਤੂੰ ਕੁਛ ਬੋਲ ਦਿੰਦਾ ਹੈਗਾ, ਕੀ ਕੋਈ ਫਾਇਦਾ ਨਿਕਲਦਾ ਇਹਨਾਂ ਗੱਲਾਂ 'ਚ?
ਸਮਾਈ ਰੱਖੀ ਨਾ ਮਾਂ। ਮੇਰੀ ਗੱਲ ਸੁਣ, ਹੁਣ ਮੈਂ ਆਇਆ ਸੀ, ਕੋਈ ਪਾਣੀ ਨਹੀਂ, ਕੋਈ ਚਾਹ ਨਹੀਂ, ਹਜੇ ਵੀ ਨਾ ਉਹ ਲੀੜਿਆਂ ਨਾਲ ਲੱਗੀ ਪਈ ਆ। ਵੀ ਤੂੰ ਆਏ ਨਹੀਂ ਵੀ ਆ ਕੇ ਚਾਹ ਪਾਣੀ ਪੁੱਛ ਲੈ, ਫਿਰ ਕਿ ਤੂੰ ਬੋਲਦਾ।
ਵੀ ਚੱਲ ਉਹ ਤਾਂ ਮੇਰੀ ਗੱਲ ਸੁਣ ਪੁੱਤ, ਕਣੀਆਂ ਬਿੰਦਕ ਪਿੱਛੋਂ ਆ ਜਾਂਦੀਆਂ ਨੇ, ਉਹਨੂੰ ਵੀ ਐ ਵੀ ਚੱਲ ਮਾੜਾ ਜਿਹਾ ਮ- ਹੁਣ ਦਿਨ ਲੱਗਿਆ ਗਾ, ਚੱਲ ਉਹਨਾਂ ਨੂੰ ਸੁਕਾ ਲਾਂ, ਫਿਰ ਉਹੀ ਕੱਪੜਿਆਂ ਚੋਂ ਹੋਰ ਹੀ ਆਉਣ ਲੱਗ ਜਾਂਦਾ ਮੁਸ਼ਕ ਜਿਹਾ ਜੇ ਅੰਦਰੋਂ ਵਿਛੜਦਾ।
ਹਾਂ, ਚਲ ਉਹਨੂੰ ਬਾਜ ਮਾਰ ਕੇ ਉਹਨੂੰ ਨਾਲ ਤਾਂ ਚਾਹ ਫੜਾ ਦੇ, ਮੈਂ ਉਹਨੇ ਜੀਤੀ ਨਾਲ ਮਾੜੀ ਜੀ ਗੱਲ ਕਰ ਲਊ।
ਹਾਂ ਹਾਂ, ਕਰ ਲੈ ਜੀਤੀ ਨਾਲ ਗੱਲ, ਮਾੜਾ ਧਿਆਨ ਨਾਲ ਹੀ ਗੱਲ ਕਰੀ ਪੁੱਤ ਬਣ ਕੇ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ।
ਊਈਂ ਮਾੜੀ ਜੀ ਗੱਲ ਨੂੰ ਐ ਰਾਈ ਦਾ ਪਹਾੜ ਬਣਾ ਲੈਂਦੇ ਵੀ ਦੱਸ ਭਲਾ ਅਹ ਮੁਸ਼ਕਲਾਂ ਤਾਂ ਹੋਰ ਹੀ ਨਹੀਂ ਘਰੋਂ ਨਿਕਲਦੀਆਂ ਹੈਗੀਆਂ, ਤੁਸੀਂ ਅੱਡ ਆਪਦਾ ਵਿੱਚ ਘੋੜਾ ਭਜਾ ਲਿਆ ਕਰੋ।
ਗੁਰਭੇਜ ਨੂੰ ਫੋਨ ਕਰ ਹੀ ਲਵਾਂ। ਹਮ। ਹੈਲੋ, ਹਾਂ ਗੁਰਭੇਜ, ਕੀ ਹਾਲ ਆ? ਠੀਕ ਹੈ, ਵਧੀਆ। ਤੂੰ ਦੱਸ ਕਿੱਥੇ ਆ? ਕਿੱਥੇ ਸੀ? ਖੇਤ ਸੀਗਾ, ਠੀਕ ਹੈ। ਉਹ ਮੈਂ ਕਹਿੰਦਾ ਸੀ, ਮੈਂ ਕਿਹਾ ਵੀ ਯਾਰ ਉਹਨਾਂ ਨੇ ਕਹਿਤਾ ਸੀਗਾ, ਜੱਸੀ ਵਾਲਿਆਂ ਨੇ, ਮਨਿੰਦਰ ਦੇ ਸਹੁਰਿਆਂ ਨੇ ਕਹਿ ਸੀ ਗੱਲਬਾਤ ਵੀ ਤੁਸੀਂ ਕਰ ਲਓ ਗੱਲ, ਆਪਾਂ ਤੇ ਇੱਕ ਦਿਨ ਦੇਖ ਆਉਣੇ ਆ, ਫਿਰ ਬਣਾ ਲਾ ਟਾਈਮ, ਕਿਹੜੇ ਦਿਨ ਦਾ ਬਣਾਈਏ? ਹਾਂ ਨਾ ਤੂੰ ਕਰ ਲਾ, ਕੱਲ੍ਹ ਦਾ ਦਿਨ ਕੰਮ ਹੋਰ ਕਰ ਲਾ। ਠੀਕ ਹੈ। ਨਹੀਂ ਤੂੰ ਐਂ ਕਰੀ ਨਾ, ਤੂੰ ਅੱਜ ਹੱਥ ਨੇ ਜਾਇਆ ਉਹਨਾਂ ਦੇ ਕੋਲੇ, ਜਾਂ ਜਾਇਆ ਜਾਂ ਫੋਨ ਕਰ ਦੇ ਉਹਨਾਂ ਨੂੰ, ਫੋਨ ਕਰ ਦੇ ਤੂੰ ਜੇ ਨਹੀਂ ਜਾ ਸਕਦਾ। ਕਹਿ ਭਾਈ ਵੀ ਐਂ ਕਰਕੇ ਵੀ ਉਹ ਕਹਿੰਦੇ ਆ ਵੀ ਆਪਾਂ ਬੁੱਧਵਾਰ ਦਾ ਰੱਖ ਲਈਏ ਇੱਕ ਵਾਰੀ, ਤੇ ਜੇ ਗੱਲਬਾਤ ਬਣਦੀ ਹੈ ਤਾਂ ਫਿਰ ਆਪਾਂ ਪੱਕਾ ਸ਼ਗਨ ਦਾ ਦੇਖ ਲਾਂਗੇ। ਕਿਹਦੇ ਕੋਲੇ? ਉਹਨਾਂ ਕੋਲ ਮੈਂ ਸਾਰੀ ਗੱਲ ਕਰ ਲਈ, ਸਾਰੀ ਗੱਲ ਕਰ ਲਈ। ਹਾਂ ਬਸ ਤੂੰ ਤੂੰ ਐਂ ਕਰੀ ਨਾ, ਤੂੰ ਗੱਲ ਕਰ ਇਹਨਾਂ ਦੇ ਨਾਲ, ਠੀਕ ਹੈ ਨਾ? ਇਹਨਾਂ ਨੂੰ ਕਹਿ ਦੇ ਕਿ ਬਾਈ ਵੀ ਐਂ ਕਰਕੇ ਬੁੱਧਵਾਰ ਦਾ ਰੱਖ ਲਓ, ਕਿ ਬੁੱਧਵਾਰ ਦੇ ਦਿਨ ਅ, ਨਾਲ ਤਾਂ ਦਿਨ ਚੰਗਾ, ਨਾਲੇ ਚੱਲ ਆਪਾਂ ਜਾ ਆਵਾਂ, ਨਾਲੇ ਤੂੰ ਆ ਆਪਦਾ ਕੰਮ ਨਿਬੇੜ ਲੇਂਗਾ ਝੋਨੇ ਵਾਲਾ। ਠੀਕ ਹੈ? ਹਾਂ, ਹੁਣ ਤੂੰ ਫੋਨ ਕਰ ਦੇ ਇਹਨਾਂ ਨੂੰ, ਕਹਿ ਦੋ ਭਾਈ ਵੀ ਉਹਨਾਂ ਦੀ ਹਾਂ ਕਿ ਤੁਸੀਂ ਆਪਦੀ ਦੇਖੋ। ਚੱਲ ਠੀਕ ਹੈ, ਚੰਗਾ। ਚੱਲ ਆ ਵੀ ਗੱਲ ਹੋ ਗਈ।
ਜੀਤੀ, ਕੀ ਕਰਦੀ ਐ?
ਆ ਜਾ ਵੀਰੇ। ਕੁਛ ਨਹੀਂ ਵੀਰੇ, ਆਹ ਕੱਪੜੇ ਸਾਂਭਦੀ ਸੀਗੀ, ਆ ਭਾਬੀ ਦੇ ਸਿਉਣ ਵਾਲੇ ਸੂਟ ਨੇਗੇ, ਧੋਤੇ ਸੀਗੇ, ਮੈਂ ਕਿਹਾ ਚੱਲ ਧਰਦਾ ਤੈਣ ਮਾਰ ਕੇ ਸਾਂਭਦਾ।
ਬਾਹਲਾ ਹੀ ਖਲਾਰਾ ਜਿਹਾ ਪਾ ਰੱਖਿਆ।
ਤੈਨੂੰ ਪਤਾ ਤਾਂ ਹੈ ਭਾਬੀ ਨੂੰ ਕੰਮ ਜ਼ਿਆਦੇ ਰਹਿੰਦੇ ਨੇ ਤੇ ਫਿਰ ਕੱਪੜੇ ਸਾਂਭਦੀ ਨਹੀਂ। ਮੈਂ ਕਿਹਾ ਚੱਲ ਮੈਂ ਸਾਰੇ ਇਕੱਠੇ ਕਰਕੇ ਧਰ ਦਿੰਨੀ ਆ।
ਤੇ ਹਮ, ਚੱਲ ਵਧੀਆ ਕੀਤਾ। ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂ ਵੀਰੇ।
ਮੈਂ ਤੈਨੂੰ ਐਂ ਕਹਿੰਦਾ ਸੀ, ਬੇਬੇ ਨੇ ਤੈਨੂੰ ਕੁਝ ਦੱਸਿਆ ਤਾਂ ਨਹੀਂ?
ਮਤਲਬ ਤੇਰਾ?
ਮਤਲਬ ਕਿ ਬੇਬੇ ਨੇ ਕੋਈ ਗੱਲ ਕਰੀ ਨਹੀਂ ਤੇਰੇ ਕੋਲ ਅਜੇ ਤੱਕ?
ਨਾ।
ਅੱਛਾ, ਉਹ ਮ- ਮੈਂ ਤੈਨੂੰ ਐਂ ਕਹਿੰਦਾ ਸੀ, ਮਨਿੰਦਰ ਦਾ ਬਾਪੂ ਨਾ ਤੈਨੂੰ ਰਿਸ਼ਤਾ ਕਰਾਉਂਦਾ ਇੱਕ ਹੈ।
ਅੱਛਾ, ਉਹ ਆਏ ਸੀ, ਉਹਨਾਂ ਨੇ ਗੱਲ ਛੇੜ ਰੱਖੀ ਸੀ, ਪਰ ਬੇਬੇ ਨੇ ਨਹੀਂ ਹਜੇ ਮੇਰੇ ਨਾਲ ਗੱਲ ਕੀਤੀ।
ਹੂੰ।
ਉਹ ਗੱਲਾਂ ਕਰਦੇ ਸੀਗੇ ਰਿਸ਼ਤੇ ਬਾਰੇ, ਮੈਂ ਤਾਂ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ, ਮੈਂ ਤਾਂ ਉੱਠ ਕੇ ਆ ਗਈ ਸੀ, ਰੋਟੀ ਬਣਾਉਣੀ ਸੀ, ਪਰ ਗੱਲਾਂ ਕਰਦੇ ਸੀ ਇੰਨਾ ਮੈਨੂੰ ਪਤਾ।
ਅੱਛਾ, ਮੈਂ ਕਿਹਾ ਚੱਲ ਮੈਂ ਤੇਰੇ ਨਾਲ ਗੱਲ ਕਰਦਾ ਭਰਾ ਹੋਣ ਦੇ ਨਾਤੇ, ਠੀਕ ਹੈ? ਤੈਨੂੰ ਸਾਰਾ ਕੁਝ ਪਤਾ ਹੋਣਾ ਚਾਹੀਦਾ ਵੀ ਕੱਲ ਨੂੰ ਤੂੰ ਉਹਨਾਂ ਦੇ ਘਰੇ ਜਾਣਾ, ਠੀਕ ਹੈ? ਸਾਰੀ ਉਮਰ ਉੱਥੇ ਕੱਢਣੀ ਹੈ, ਵੀ ਕਿਵੇਂ ਹੈ ਕਿਵੇਂ ਨਹੀਂ, ਠੀਕ ਹੈ? ਮਾਂ ਹੈ, ਪਿਓ ਹੈ ਤੇ ਮੁੰਡਾ, ਤਿੰਨ ਜਾਣੇ ਹੈ ਸਿਰਫ ਘਰੇ, ਅਠਾਰਾਂ ਕਿੱਲੇ ਜ਼ਮੀਨ ਆਉਂਦੀ ਹੈ।
ਵੀਰੇ, ਮੈਨੂੰ ਐ ਨਹੀਂ ਹੈਗਾ ਵੀ ਟੱਬਰ ਕਿੱਡਾ ਕਾ, ਟੱਬਰ ਉਹਨਾਂ ਦਾ ਕਿੱਡਾ ਸੀ, ਉਹ ਦੋ ਜਾਣੇ ਸੀ, ਦੋਨਾਂ ਨੇ ਮੈਨੂੰ ਬਾਣੀ ਪਾ ਰੱਖਿਆ ਸੀ। ਮੈਂ ਇਹ ਚਾਹੁੰਦੀ ਆ ਵੀ ਕਹੇ ਜੇ ਵੀ ਹੋਣ ਪਰ ਵਧੀਆ ਹੋਣ, ਟੱਬਰ ਨਾਲ ਕੱਟ ਲੂੰਗੀ, ਪਰ ਮਾੜੇ ਬੰਦੇ ਨਾਲ ਕੱਟਣਾ ਔਖਾ ਵੀਰੇ।
ਜੀਤੀ, ਗੱਲ ਪਤਾ ਕੀ ਹੈ ਵੀ ਇਹ ਤਾਂ ਮੈਂ ਤੇਰੀ ਗੱਲ ਸਮਝਦਾ ਵੀ ਮਾੜੇ ਬੰਦੇ ਨਾਲ ਕੱਟਣਾ ਔਖਾ, ਪਰ ਕੁਛ ਕੁ ਗੱਲਾਂ ਆਪਣੇ ਹੱਥ ਵਿੱਚ ਵੀ ਹੁੰਦੀਆਂ ਨੇ ਵੀ ਆਪਾਂ ਬੰਦੇ ਨੂੰ ਕਿੱਧਰਲੇ ਰਾਹ ਪਾਉਣਾ। ਬਾਕੀ ਤੂੰ ਇਹ ਗੱਲ ਦੀ ਫਿਕਰ ਛੱਡ ਦੇ, ਠੀਕ ਹੈ, ਕਿ ਮੈਂ ਤੇਰਾ ਹੁਣ ਕਿਤੇ ਮਾੜਾ ਕਰੂੰਗਾ। ਸਾਰਾ ਕੁਝ ਦੇਖ ਪਰਖ ਕੇ ਫੇਰ ਹੀ ਤੇਰਾ ਰਿਸ਼ਤਾ ਕਰਾਂਗੇ।
ਤੇ ਵੀਰੇ, ਇੱਕ ਗੱਲ ਮੈਂ ਹੋਰ ਕਹਿੰਦੀ ਸੀ, ਚਾਹੇ ਮੁੰਡੇ ਕੋਲੇ ਕੁਛ ਵੀ ਨਾ ਹੋਵੇ ਪਰ ਖਾਂਦਾ ਪੀਂਦਾ ਨਾ ਹੋਵੇ ਕੁਛ। ਤੈਨੂੰ ਪਤਾ ਨਾ ਮੈਨੂੰ ਨਫ਼ਰਤ ਹੈ ਇਹੋ ਜਿਹੇ ਬੰਦਿਆਂ ਤੋਂ। ਉਹ ਜੇ ਖਾਂਦਾ ਪੀਂਦਾ ਸੀ ਤਾਂ ਹੀ ਅੱਜ ਆਹ ਕੁਛ ਹੋਇਆ।
ਓਹੋ, ਤੂੰ ਫਿਕਰ ਕਿਉਂ ਕਰਦੀ ਐ? ਮੈਂ ਤੈਨੂੰ ਕਹੀ ਤਾਂ ਜਾਨਾ ਵੀ ਕੱਲੀ ਕੱਲੀ ਚੀਜ਼ ਪੁੱਛ ਗਿੱਛ ਕਰਕੇ, ਠੀਕ ਹੈ, ਫਿਰ ਉਦੋਂ ਬਾਅਦ ਵਿੱਚ ਫੈਸਲਾ ਲਿਆ ਜਾਊਗਾ। ਹੁਣ ਨਹੀਂ ਕੋਈ ਕਾਹਲੀ ਦਾ ਫੈਸਲਾ ਲਿਆ ਜਾਂਦਾ, ਠੀਕ ਹੈ ਨਾ?
ਤੇ ਵੀਰੇ, ਮੈਂ ਇਹ ਵੀ ਕਹਿੰਦੀ ਸੀ ਤੈਨੂੰ, ਮੈਨੂੰ ਇਹ ਦੱਸ ਵੀ ਮ- ਮਾਸੜ ਜੀ ਨੇ ਇਹ ਗੱਲ ਕੀਤੀ ਆ ਉਹਨਾਂ ਨਾਲ ਵੀ ਵੀ ਪਹਿਲਾਂ ਮੇਰਾ ਰਿਸ਼ਤਾ ਵਿਆਹ ਹੋਇਆ ਹੋਇਆ ਸੀਗਾ, ਵੀ ਉਹਨਾਂ ਨੂੰ ਕੋਈ ਇਤਰਾਜ਼ ਤਾਂ ਨਹੀਂ?
ਹਾਂ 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 ਪਹਿਲੀ ਸ਼ਰਤ ਹੀ ਇਹ ਰੱਖੀ ਆ ਆਪਾਂ, ਠੀਕ ਹੈ, ਵੀ ਮੁੰਡੇ ਵਾਲਿਆਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਭਾਈ ਕੁੜੀ ਦਾ ਵਿਆਹ ਹੋਇਆ ਸੀਗਾ, ਇੰਨਾ ਟਾਈਮ ਉੱਥੇ ਰਹੀ ਆ, ਠੀਕ ਹੈ, ਪਰ ਹੁਣ ਉਹਨਾਂ ਨਾਲ ਵਾਸਤਾ ਸਾਰਾ ਟੁੱਟ ਗਿਆ। ਇੱਥੋਂ ਤੱਕ ਕਿ ਇਹ ਗੱਲ ਵੀ ਦੱਸਤੀ ਵੀ ਜਿਹੜੀ ਤੈਨੂੰ ਜ਼ਮੀਨ ਆਉਂਦੀ ਹੈ ਹਿੱਸੇ 'ਚ, ਠੀਕ ਹੈ, ਉਹ ਵੀ ਆਪਾਂ ਤੈਨੂੰ ਦੇ ਕੇ ਤੋਰਾਂਗੇ। ਸਾਰੀ ਗੱਲ ਦੱਸੀ ਉਹਨਾਂ ਨੂੰ, ਤੂੰ ਫਿਕਰ ਨਾ ਕਰ।
ਵੀਰੇ, ਮੈਨੂੰ ਕੋਈ ਜ਼ਮੀਨ ਦੀ ਲੋੜ ਨਹੀਂ ਹੈਗੀ, ਬਸ ਬੰਦੇ ਚੰਗੇ ਹੋਣ।
ਉਹ ਕਮਲੀ, ਮੈਂ ਤਾਂ ਤੇਰੇ ਵਾਸਤੇ ਹੀ ਕਰਦਾ। ਗੱਲ ਸੁਣ, ਜ਼ਮੀਨ ਮੇਰੇ ਕੋਲ ਵੀ ਪਈ ਹੈ ਤੇ ਤੇਰੇ ਕੋਲ ਵੀ ਪਈ ਰਹਿਣੀ ਹੈ, ਜ਼ਮੀਨ ਨੇ ਤਾਂ ਨਾਲ ਨਹੀਂ ਜਾਣਾ। ਗੱਲ ਕੀ ਹੈ ਕਿ ਇਹ ਜ਼ਮੀਨ ਤੂੰ ਨਾਲ ਲੈ ਕੇ ਜਾਏਂਗੀ ਆਪਦੇ ਉੱਥੇ, ਤੇਰੀ ਪੁੱਗਤ ਪਊਗੀ, ਠੀਕ ਹੈ? ਕੱਲ ਨੂੰ ਤੇਰੇ ਸਾਰੇ ਸ਼ੌਂਕ ਪੂਰੇ ਕਰਨਗੇ, ਚਾਹੇ ਜ਼ਮੀਨ ਦੇ ਲਾਲਚ ਨੂੰ ਹੀ ਕਰਨ।
ਹਾਂ ਹੂੰ, ਇਹ ਤਾਂ ਤਾਂ ਗੱਲ ਤੇਰੀ ਵੀਰੇ ਸਹੀ ਆ, ਪਰ ਫਿਰ ਵੀ ਨਾ ਮੈਂ ਇਹ ਸੋਚਦੀ ਆ ਵੀ ਮੈਂ ਸੋਹਣੀ ਲੱਗੂੰਗੀ ਜ਼ਮੀਨ ਲਿਜਾਂਦੀ, ਅਗਲਾ ਕਹੂ ਐਨੇ ਟਾਈਮ ਬਾਅਦ ਆਪਦੇ ਭਰਾ ਨੂੰ ਮਿਲੀ ਸੀ, ਉਹ ਤੋਂ ਹਿੱਸਾ ਵੰਡਾ ਕੇ ਲੈ ਗਈ।
ਹਾਂ।
ਤੇ ਲੋਕ ਤਾਂ ਤੈਨੂੰ ਪਤਾ ਵੀਰੇ ਸੋਚਦੇ ਨਹੀਂ ਹੈਗੇ ਬੋਲਣ ਲੱਗੇ, ਲੋਕਾਂ ਨੂੰ ਇਹ ਥੋੜੀ ਪਤਾ ਵੀ ਆਪਣਾ ਰਿਸ਼ਤਾ ਕੀ ਆ ਕੀ ਨਹੀਂ।
ਉਹ ਪਤਾ ਕੀ ਹੈ, ਲੋਕ ਤਾਂ ਕੁੱਤੇ ਆ। ਲੋਕ ਤਾਂ ਜੇ ਆਪਾਂ ਐਂ ਕਰਤਾ ਤਾਂ ਵੀ ਬੋਲਣਗੇ, ਜੇ ਆਪਾਂ ਐਂ ਕਰਤਾ ਤਾਂ ਵੀ ਬੋਲਣਗੇ। ਗੱਲ ਸੁਣ, ਜੇ ਮੈਂ ਤੈਨੂੰ ਜ਼ਮੀਨ ਦੇਤੀ ਤਾਂ ਕਿਹੜਾ ਲੋਕ ਚੁੱਪ ਕਰ ਜਾਣਗੇ? ਤਾਂ ਤਾਂ ਬੋਲਣਗੇ ਜਿਵੇਂ ਤੂੰ ਕਹੀ ਜਾਂਦੀ ਹੈ। ਜੇ ਨਾ ਦਿੱਤੀ ਤਾਂ ਫਿਰ ਲੋਕ ਮੇਰੇ ਬਾਰੇ ਬੋਲਣਗੇ। ਉਹ ਲੋਕਾਂ ਨੇ ਤਾਂ ਦੋਵੇਂ ਪਾਸੇ ਦੰਦੇ ਹੁੰਦੇ ਆ, ਇਹਨਾਂ ਨੇ ਨਹੀਂ ਸੁਣੀਦੀ, ਆਪਦੇ ਮਨ ਦੀ ਕਰੀਦੀ ਆ। ਕਹਿੰਦੇ ਨਹੀਂ ਹੁੰਦੇ, ਕਹਿੰਦੇ ਦੁਨੀਆ ਜਿੱਤ ਜਾਂਦਾ ਜਿਹੜਾ ਬੰਦਾ ਆਪਦੇ ਮਨ ਦੀ ਕਰਦਾ।
ਵੀਰੇ ਮੈਂ ਤੈਨੂੰ ਇੱਕ ਗੱਲ ਹੋਰ ਵੀ ਕਹਿਣੀ ਆ ਵੀ ਜਦੋਂ ਰਿਸ਼ਤਾ ਦੇਖਣ ਜਾਉਂਗੇ ਨਾ, ਵਧੀਆ ਦੇਖ ਪਰਖ ਕੇ ਆਈ, ਮੈਨੂੰ ਕੋਈ ਕਾਹਲੀ ਨਹੀਂ ਹੈਗੀ, ਮੈਂ ਨਹੀਂ ਚਾਹੁੰਦੀ ਵੀ ਮੈਂ ਫਿਰ ਤੋਂ ਇਹ ਚੀਜ਼ਾਂ 'ਚ ਪਵਾਂ।
ਕੁਛ ਨਹੀਂ ਹੁੰਦਾ, ਤੂੰ ਫਿਕਰ ਗੱਲ ਛੱਡ ਦੇ ਇਸ ਗੱਲ ਦੀ, ਠੀਕ ਹੈ? ਕੱਲ ਨੂੰ ਮੈਂ ਜਾਊਂਗਾ, ਠੀਕ ਹੈ? ਕੱਲ ਨੂੰ ਜਾਣਾ, ਦੇਖ ਕੇ ਆਉਣਾ ਉਹਨੂੰ। ਉਦੋਂ ਬਾਅਦ 'ਚ ਹੌਲੀ ਕਿਤੇ ਨਾ ਮੈਂ ਉਹਦੀ ਫੋਟੋ ਖਿੱਚ ਲਿਆਉਂਗਾ, ਫਿਰ ਆ ਕੇ ਤੈਨੂੰ ਦਿਖਾ ਦੂੰਗਾ। ਜੇ ਤੈਨੂੰ ਪਸੰਦ ਹੋਇਆ ਤਾਂ ਹਾਂ ਕਰਦੀ, ਜੇ ਨਾ ਪਸੰਦ ਹੋਇਆ ਤਾਂ ਨਾ ਕਰਦੀ, ਠੀਕ ਹੈ ਨਾ?
ਵੀਰੇ ਪਸੰਦ ਵਾਲੀ ਕੋਈ ਗੱਲ ਨਹੀਂ ਹੈਗੀ, ਜਿਵੇਂ ਤੁਹਾਨੂੰ ਪਸੰਦ ਆ ਉਵੇਂ ਮੈਨੂੰ ਪਸੰਦ ਆ, ਜਿਵੇਂ ਤੁਸੀਂ ਖੁਸ਼ ਹੋ ਉਵੇਂ ਮੈਂ ਖੁਸ਼ ਆ।
ਹਾਂ। ਓਏ ਨਹੀਂ, ਕੋਈ ਗੱਲ ਨਹੀਂ। ਪਤਾ ਕੀ ਹੈ, ਤੇਰੀ ਪਸੰਦ ਵੀ ਮੈਟਰ ਕਰਦੀ ਹੈ। ਜੇ ਹੁਣ ਦੇਖ ਤੈਨੂੰ ਮੁੰਡਾ ਸੋਹਣਾ ਲੱਗੂਗਾ, ਕੱਲ ਨੂੰ ਤੇਰੇ ਨਾਲ ਤੁਰਿਆ ਜਾਂਦਾ ਸੋਹਣਾ ਲੱਗੂਗਾ, ਫੇਰ ਹੀ ਹੈ ਨਾ। ਆਪਾਂ ਉਸੇ ਘਰ 'ਚ ਰਿਸ਼ਤਾ ਕਰਾਂਗੇ।
ਹਾਂ,
ਆਪਾਂ ਹੁਣ ਐ ਨਹੀਂ ਹੈਗਾ ਵੀ ਤੇਰੇ ਨਾਲ ਧੱਕਾ ਕਰਾਂਗੇ ਵੀ ਆਹ ਚੱਲ ਤੈਨੂੰ ਇੱਥੇ ਤੋਰਤਾ, ਉਹ ਗੱਲਾਂ ਨਹੀਂ। ਜਿੱਥੇ ਤੂੰ ਰਾਜੀ ਹੈ ਤੇਰਾ ਵਿਆਹ ਉੱਥੇ ਹੀ ਹੋਊਗਾ।
ਸ਼ੁਕਰ ਅੱਜ ਮਾਸੜ ਜੀ ਆ ਗਏ ਸੀ। ਤੈਨੂੰ ਪਤਾ ਮਾਮਾ ਆਇਆ ਸੀ, ਕੀ ਕਹਿੰਦਾ ਸੀ ਕਿ ਰਿਸ਼ਤਾ ਮੈਂ ਕਰਾਉਂਗਾ, ਜਿੱਥੇ ਤੂੰ ਮੈਨੂੰ ਪਹਿਲਾਂ ਡੋਬਤਾ ਉਵੇਂ ਮੈਨੂੰ ਫੇਰ ਡੋਬ ਦੇਂਗਾ। ਸ਼ੁਕਰ ਹੈ ਮੰਮੀ ਨੇ ਉਹ ਤੇ ਯਕੀਨ ਨਹੀਂ ਕੀਤਾ। ਮਾਮਾ ਪਤਾ ਕਹਿੰਦਾ ਸੀ ਮੈਂ ਇੱਥੇ ਹੀ ਰਹੂੰਗਾ, ਤੇਰੀ ਮਾਮੀ ਮੈਨੂੰ ਪੁੱਛਦੀ ਗਿੱਛਦੀ ਨਹੀਂ ਹੈਗੀ, ਜਵਾਕਾਂ ਨੇ ਮੈਨੂੰ ਘਰੋਂ ਕੱਢਤਾ।
ਹੂੰ ਹੂੰ ਆਹੋ, ਸਾਰੀਆਂ ਚਾਲਾਂ ਨੇ।
ਇਹ ਸਭ ਚਾਲਾਂ ਨੇ ਮਾਮੇ ਦੀਆਂ।
ਗੱਲ ਪਤਾ ਕੀ ਹੈ, ਮਾਂ ਤਾਂ ਉਹਦੀਆਂ ਗੱਲਾਂ ਦੇ ਵਿੱਚ ਆ ਗਈ ਸੀ, ਪਰ ਜਾਂਦਾ ਹੋਇਆ ਤੜਕੇ ਖੇਤ ਮੈਂ ਮਾਂ ਨੂੰ ਕਹਿ ਗਿਆ ਸੀ ਵੀ ਇਹਨੂੰ ਚੁੱਪਚਾਪ ਘਰੋਂ ਭਜਾ ਦੇ, ਠੀਕ ਆ? ਇਹ ਨਾ ਹੋਵੇ ਵੀ ਇਦੋਂ ਬਾਅਦ ਵਿੱਚ ਮੈਂ ਸ਼ਾਮ ਨੂੰ ਘਰੇ ਆਵਾਂ ਤੇ ਗੱਲ ਜ਼ਿਆਦਾ ਵੱਧ ਜੇ, ਕਿਉਂਕਿ ਮੈਥੋਂ ਜਰਿਆ ਨਹੀਂ ਜਾਂਦਾ। ਜੀਤੀ, ਤੈਨੂੰ ਪਤਾ ਜਦੋਂ ਅਸੀਂ ਤੈਨੂੰ ਲੱਭਦੇ ਸੀਗੇ, ਮੈਂ ਤੇ ਤੇਰੀ ਭਰਜਾਈ ਦੋਵੇਂ ਜਣੇ ਅਸੀਂ ਉੱਥੇ ਗਏ ਸੀਗੇ, ਸਾਨੂੰ ਇਸੇ ਮਾਮੇ ਨੇ ਘਰੋਂ ਧੱਕੇ ਮਾਰ ਕੇ ਕੱਢਿਆ ਸੀ, ਤੇ ਅੱਜ ਮੈਂ ਕਿਵੇਂ ਆਪਣੇ ਘਰੇ ਵੜਨ ਦੇ ਦਾਂ ਇਹਨੂੰ?
ਹੂੰ ਤੇ ਫਿਰ ਉਹੀ ਤਾਂ ਗੱਲ ਹੈ ਵੀਰੇ, ਜਿਹੜਾ ਉਦੋਂ ਨਹੀਂ ਚੰਗਾ ਸੋਚ ਸਕਿਆ ਅੱਜ ਕੀ ਚੰਗਾ ਸੋਚੂਗਾ।
ਫਿਰ ਗੱਲ ਤਾਂ ਉਹੀ ਹੈ ਨਾ। ਬਾਕੀ ਤੂੰ ਐਂ ਕਰ, ਘਰ ਕੱਪੜੇ ਦੀ ਤੈਅ, ਹੋਰ ਕਿਸੇ ਗੱਲ ਦੀ ਫਿਕਰ ਨਾ ਕਰ। ਕੱਲ ਨੂੰ ਮੈਂ ਜਾਊਂਗਾ, ਸਾਰੇ ਪਰਿਵਾਰ ਨੂੰ ਦੇਖ ਕੇ ਤੇ ਘਰ-ਬਾਰ ਦੇਖ ਕੇ ਫਿਰ ਗੱਲ ਪੱਕੀ ਕਰਕੇ ਆਊਂਗਾ।
ਫਿਰ ਵੀਰੇ ਕੌਣ ਕੌਣ ਜਾਓਗੇ ਤੁਸੀਂ?
ਮੈਂ ਜਾਊਂਗਾ, ਤੇਰੀ ਭਰਜਾਈ ਜਾਊਗੀ, ਮੰਮੀ ਜਾਊਗੀ, ਤੂੰ ਘਰ ਦਾ ਧਿਆਨ ਰੱਖੀ।
ਠੀਕ ਹੈ, ਚਲ ਮੈਂ ਬੱਚਿਆਂ ਨੂੰ ਸਾਂਭ ਲੂੰਗੀ ਘਰੇ।
ਆਹੋ, ਚੱਲ ਠੀਕ ਹੈ, ਚੰਗਾ।
ਠੀਕ ਹੈ ਵੀਰੇ।
ਲੋ ਹਾਂ ਹਾਂ ਗੁਰਭੇਜ।
ਹਾਂ ਹਾਂ, ਠੀਕ ਹੈ ਬਾਈ, ਤੂੰ ਦੱਸ ਆਪਣੇ ਦੱਸ, ਪਰਿਵਾਰ ਸਭ ਠੀਕ ਹੈ? ਚਲੋ ਚੰਗੀ ਗੱਲ ਹੈ। ਹੋਰ ਫਸਲਵਾੜੀ? ਚਲੋ ਵਧੀਆ ਗੱਲ ਹੈ। ਝੋਨਾ ਹੀ ਲਾਇਆ ਸਾਰਾ? ਠੀਕ ਹੈ। ਹਾਂ, ਬਸ ਲਾ ਤਾ ਝੋਨਾ ਆਪਾਂ, ਬਸ ਪੰਜ ਕਿੱਲੇ ਰਹਿ ਗਏ ਮੱਕੀ ਦਾ ਚਾਰ ਪਾ ਕੇ। ਹਾਂ, ਉਹ 'ਚ ਇੱਕ ਸੌ ਛੱਬੀ ਲਾਵਾਂਗੇ। ਹਾਂ ਹਾਂ, ਨਾ ਲੇਬਰ ਤਾਂ ਹੈਗੀ ਸੀ ਆਪਣੇ ਕੋਲੇ ਆਪਦੀ ਸੀਗੀ, ਬਾਰਾਂ ਤੇਰਾਂ ਬੰਦੇ ਹੈਗੇ ਸੀ। ਹਾਂ, ਦੂਜੀ ਨੂੰ ਤਾਂ ਹੋ ਗਏ ਮਤਲਬ ਵੀਹ ਕੁ ਦਿਨ ਲੱਗੇ ਨੂੰ ਜੀਰੀ ਨੂੰ, ਪਹਿਲਾਂ ਵਾਲੀ ਨੂੰ ਤਾਂ। ਨਾ ਸੋਹਣੀ ਖੜੀ ਹੈ ਜੀਰੀ ਤਾਂ। ਚਲੋ ਹਾਂ ਹਾਂ। ਅੱਛਾ, ਕੀ ਗੱਲਬਾਤ ਹੈ ਫਿਰ ਕੱਲ੍ਹ ਨੂੰ? ਅੱਛਾ, ਕੌਣ ਕੌਣ ਆਉਣਗੇ? ਕੁੜੀ ਦਾ ਭਰਾ ਤੇ ਉਹਦੀ ਮਾਂ, ਪਿਓ ਹੈ ਨਹੀਂ ਹੈ ਨਾ। ਹਾਂ ਠੀਕ ਆ। ਤੇ ਹੋਰ ਕੋਈ ਗੱਲਬਾਤ? ਨਾ ਨਾ, ਕਹਿ ਤਾ ਸੀ ਮੁੰਡੇ ਨੂੰ ਮੈਂ। ਹਾਂ, ਕਹਿੰਦਾ ਕੋਈ ਗੱਲ ਨਹੀਂ ਡੈਡੀ, ਮੈਂ ਘਰੇ ਹੀ ਰਹੂੰਗਾ। ਹਾਂ, ਨਾ ਨਾ, ਪੁੱਛ ਵੀ ਲਿਆ ਸੀ, ਬਾਅਦ ਚ ਵੀ ਪੁੱਛ ਲਿਆ ਸੀ, ਭਾਈ ਗੱਲਬਾਤ ਹੈਗੀ ਦੱਸ ਦੇ। ਇਹੋ ਜਿਹੀ ਤਾਂ ਕਹਿੰਦਾ ਕੋਈ ਗੱਲ ਨਹੀਂ ਹੈਗੀ। ਹੂੰ ਮੁੰਡਾ ਤਾਂ ਕਹਿੰਦਾ ਕਹਿੰਦਾ ਜਿਵੇਂ ਤੁਸੀਂ ਕਰ ਲਓਗੇ, ਕਹਿੰਦਾ ਮੈਨੂੰ ਕੋਈ ਚੱਕਰ ਨਹੀਂ ਹੈਗਾ, ਮਨਜ਼ੂਰ ਹੈ ਮੈਨੂੰ ਤਾਂ। ਹਾਂ ਹਾਂ, ਅੱਛਾ ਠੀਕ ਹੈ। ਫਿਰ ਤਾਂ ਵਾਹਵਾ ਤਕੜੇ ਨੇ ਹੈਂ। ਕਿੰਨਾ ਸੌ ਕਿੱਲਾ ਹੈ? ਫਿਰ ਤਾਂ ਪੂਰਾ ਤਕੜਾ ਘਰ ਹੈ। ਸੌ ਚੋਂ ਇਹ ਚਾਰ ਪੰਜ ਭੈਣ ਭਾਈ ਨੇ ਜਿਹੜੇ ਵੀਹ ਕਿੱਲੇ ਆਉਂਦੇ ਨੇ ਫਿਰ। ਅੱਛਾ ਚਲੋ ਫਿਰ ਬਹਿ ਕੇ ਦੱਸ ਲਈ ਤਾਂ ਮੈਟਰ। ਠੀਕ ਹੈ। ਨਾ ਨਾ, ਕੋਈ ਗੱਲ ਨਹੀਂ। ਤੇ ਊਂ ਤਾਂ ਪਰਿਵਾਰ ਠੀਕ ਹੈ? ਹਾਂ, ਬਸ ਮੇਨ ਗੱਲ ਐ ਹੁੰਦੀ ਹੈ ਉਲਾਂਭਾ ਨਾ ਆਵੇ। ਆ ਸਾਡੇ ਵੱਲੋਂ ਤਾਂ ਤੈਨੂੰ ਕੋਈ ਆਉਂਦਾ ਨਹੀਂ, ਉਧਰੋਂ ਨਾ ਆਵੇ ਭਰਾਵਾ ਕਿਤੇ। ਕੀ ਹੈ, ਅਸੀਂ ਤੈਨੂੰ ਐਂ ਕਹਿ ਦਈਏ ਭਾਈ ਆਹ ਗੱਲਬਾਤ ਹੈ, ਕੱਲ੍ਹ ਨੂੰ ਆਪਣਾ ਫਰਕ ਨਾ ਪੈ ਜੇ ਫਿਰ ਫਿਰ ਤੂੰ ਕਹੇਂਗਾ ਦੱਸਿਆ ਨਹੀਂ। ਹਾਂ ਹਾਂ, ਬਸ ਆਹੀ ਆਹੀ ਗੱਲ ਮੈਂ ਕਹਿਣਾ ਵੀ ਆਏ ਗਏ ਨੂੰ ਯਾਰ ਚਾਹ ਪਾਣੀ ਨਾ ਐਂ ਕਹਿਣਾ ਪਵੇ ਵੀ ਭਾਈ ਚਾਹ ਪਾਣੀ ਬਣਾ ਦੇ। ਹਾਂ, ਹੁਣ ਤੇਰੇ ਵਰਗਾ ਭੈਣ ਭਾਈ ਆ ਗਿਆ, ਆਏ ਨੂੰ ਪਹਿਲਾਂ ਪਾਣੀ ਮਿਲੇ, ਫਿਰ ਚਾਹ ਮਿਲੇ, ਫਿਰ ਰੋਟੀ ਪੁੱਛਿਆ ਜਾਵੇ, ਸਾਨੂੰ ਕਹਿਣ ਦੀ ਲੋੜ ਨਾ ਪਵੇ। ਹਾਂ, ਬਸ ਤੂੰ ਆਪਦੇ ਵਰਗੇ ਬੰਦੇ ਭਾਲ ਲਈ। ਹਾਂ ਠੀਕ ਹੈ। ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਤੇਰੇ ਸਾਹਮਣੇ ਮੈਂ ਤਾਂ ਕਹਿ ਹੀ ਦਿੱਤਾ ਸੀ ਯਾਰ ਵੀ ਸਾਨੂੰ ਤਾਂ ਭਾਈ ਕਾਸੇ ਦੀ ਲੋੜ ਨਹੀਂ, ਕੋਈ ਸਾਡੀ ਮੰਗ ਨਹੀਂ, ਪਰਮਾਤਮਾ ਤਾਂ ਸਭ ਕੁਛ ਹੈ। ਕੱਲ੍ਹ ਨੂੰ ਉਹਦੀ ਮਾਂ ਦੇ ਸਾਹਮਣੇ ਵੀ ਕਹਿ ਦੂੰ, ਉਹਦੇ ਭਰਾ ਦੇ ਸਾਹਮਣੇ ਵੀ ਕਹਿ ਦੂੰ। ਆਪਾਂ ਵੈਸੇ ਵੀ ਮੰਗਦੇ ਹੈ ਨਹੀਂ ਗੇ, ਉਹ ਗੱਲ ਵੱਖਰੀ ਹੈ, ਅਗਲਾ ਵੀਹ ਕਿੱਲੇ ਰੱਖੇ ਚਾਹੇ ਦੇਵੇ ਨਾ ਦੇਵੇ, ਆਪਾਂ ਨੂੰ ਕੋਈ ਲੋੜ ਨਹੀਂ। ਹਾਂ, ਨਾ ਨਾ, ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਨਾ ਦੋ ਹੀ ਜਾਣੇ ਆਉਣਗੇ ਕਿ ਵੱਧ ਹੋਣਗੇ, ਹੋਰ ਵੀ ਆਊਗਾ ਕੋਈ? ਕੋਈ ਚਾਚਾ ਮਾਮਾ ਵੀ ਆਉਂਦਾ ਹੁੰਦਾ ਹੈ, ਕੋਈ ਤਾਇਆ ਫੁੱਫੜ ਕੋਈ ਹੋਵੇ। ਅੱਛਾ, ਠੀਕ ਹੈ, ਚਲੋ ਤਾਂ ਮੌਕੇ 'ਤੇ ਦੱਸ ਦੇਣਗੇ ਵੀ ਕੈ ਬੰਦੇ ਆਉਣਗੇ। ਹਾਂ, ਤੜਕੇ ਫਿਰ ਤੂੰ ਮੈਨੂੰ ਐਂ ਦੱਸੀ, ਫੋਨ ਕਰਕੇ ਦੱਸਦੀ ਵੀ ਕਿੰਨੇ ਬੰਦੇ ਆਉਣਗੇ, ਉਹੋ ਜਿਹਾ ਪ੍ਰਬੰਧ ਕੀਤਾ ਜਾਂਦਾ ਚਾਹ ਪਾਣੀ ਦਾ। ਹਾਂ, ਬਸ ਸਮਝ ਗਿਆ ਤੂੰ। ਉਹ ਕਈ ਵਾਰੀ ਆਪਾਂ ਸਮਾਨ ਸਮੂਨ ਘੱਟ ਲਿਆਈਏ, ਬੰਦੇ ਵੱਧ ਆ ਜਾਣ, ਆਪਾਂ ਵੱਧ ਲਿਆਈਏ, ਬੰਦੇ ਘੱਟ ਆਉਣ, ਉਹ ਵੀ ਖਰਾਬ ਜਾਊ ਹਨਾ, ਉਹਦਾ ਵੀ ਕੋਈ ਫਾਇਦਾ ਨਹੀਂ। ਘੱਟ ਹੋਇਆ ਤਾਂ ਬੇਇੱਜ਼ਤੀ ਹੁੰਦੀ ਹੈ। ਹਾਂ, ਠੀਕ ਹੈ ਠੀਕ ਹੈ, ਮੈਂ ਮੈਂ ਕਹਿ ਦੇਣਾ ਜਵਾਕਾਂ ਨੂੰ, ਨਾਲੇ ਇਹਦੀ ਮਾਂ ਨੂੰ ਕਹਿ ਦੇਣਾ ਜੱਸ ਦੀ ਨੂੰ, ਨਾਲੇ ਜੱਸ ਨੂੰ ਕਹਿ ਦੇਣਾ। ਹਾਂ, ਠੀਕ ਹੈ ਗੁਰਭੇਜ ਸਿਆਂ, ਚੰਗਾ ਬਾਈ, ਧੰਨਵਾਦ। ਲੈ ਦੱਸਾਂ ਜਾ ਕੇ ਉਹਦੀ ਮਾਂ ਨੂੰ ਭਾਈ ਗੁਰਭੇਜ ਦਾ ਫੋਨ ਆਇਆ ਸੀ, ਤੜਕੇ ਘਰੇ ਰਹਿਣਗੇ।